ਅਸੀਂ ਕਹਿੰਦੇ ਹਾਂ ਕਿ ਜਿਹੜੀਆਂ ਚੀਜ਼ਾਂ ਵਹਿਮ ਭਰਮ ਚੀਜ਼ਾਂ ਜਿਹੜੀਆਂ ਨੇ ਉਹ ਅਨਪੜ੍ਹਤਾ ਨਾਲ ਜੁੜੀਆਂ ਹੁੰਦੀਆਂ, ਪਰ ਇੱਥੇ ਅਸੀਂ ਦੇਖਦੇ ਹਾਂ ਕਿ ਇਸ ਤਿਉਹਾਰ ਨੂੰ ਹਰ ਵਿਅਕਤੀ, ਚਾਹੇ ਉਹ ਕਿਸੇ ਵੀ ਅਹੁਦੇ ਤੇ ਹੋਵੇ, ਕਿੰਨਾ ਵੀ ਪੜ੍ਹਿਆ ਲਿਖਿਆ ਹੋਵੇ, ਬੜਾ ਧੂਮਧਾਮ ਨਾਲ ਸੈਲੀਬ੍ਰੇਟ ਕਰਦਾ।
ਅਸਲ 'ਚ ਮੈਂ ਮਹਿਸੂਸ ਕਰਦਾ ਕਿ ਦੁਨੀਆ ਦੇ ਵਿੱਚ ਕੋਈ ਵੀ ਐਸੀ ਸੱਭਿਅਤਾ ਜਾਂ ਲੋਕ ਨਹੀਂ ਹੈਗੇ, ਉਹ ਵਿਮਜ਼ੀਕਲ ਇੱਕ ਸ਼ਬਦ ਆਉਂਦਾ, ਵਿਮਜ਼ੀਕਲ ਮੈਨੇ ਜਿਹੜੀਆਂ ਰਹੱਸਵਾਦ ਵਾਲੀਆਂ ਗੱਲਾਂ ਨੂੰ, ਜਾਂ ਇਸ ਤਰ੍ਹਾਂ ਕਹਿ ਲਓ ਕਿ ਪਹਿਲੇ ਜ਼ਮਾਨੇ 'ਚ ਜਦੋਂ ਆ ਸਾਇੰਟੀਫਿਕ ਜਾਂ ਐਡਵਾਂਸ ਰਿਲੀਜਨ ਅਜੇ ਨਹੀਂ ਸੀ ਚੱਲੇ, ਤੇ ਉਹ ਇਦਾਂ ਹੀ ਮੰਨਦਾ ਹੁੰਦਾ ਸੀ ਆ ਪਹਾੜ ਆ, ਇਹਦੀ ਦੇਵੀ ਹੈ।
ਹਾਂਜੀ। ਜਾਂ ਜਿਹੜਾ ਅਸੀਂ ਨਜ਼ਰ ਵੱਟੂ ਲਾਉਂਦੇ ਆ ਬਾਹਰ, ਜਾਂ ਜਿਸ ਤਰ੍ਹਾਂ ਦੀਆਂ ਇਹ ਸਾਡੀਆਂ ਰਵਾਇਤਾਂ ਨੇ, ਜਾਂ ਜਿੱਦਾਂ ਤੁਸੀਂ ਕਹਿ ਰਹੇ ਹੋਣੇ ਕਿ ਤੁਲਸੀ ਬੜੀ ਗੁਣਕਾਰੀ, ਉਹਦੇ ਪੱਤੇ ਕਈ ਚੀਜ਼ਾਂ 'ਚ ਕੰਮ ਆਉਂਦੇ ਆ। ਇਸੇ ਤਰ੍ਹਾਂ ਹੀ ਜਿੱਦਾਂ ਪਿੱਪਲ ਦੇ ਰੁੱਖ ਨੂੰ ਪੂਜਦੇ ਧਾਗੇ ਬੰਨ੍ਹ ਕੇ, ਪਿੱਪਲ ਜਿਹੜਾ ਉਹ ਰਾਤ ਨੂੰ ਆਕਸੀਜਨ ਛੱਡਦਾ ਬਹੁਤ ਜ਼ਬਰਦਸਤ, ਮਤਲਬ ਉਹਦੇ ਪਿੱਛੇ ਕੋਈ ਨਾ ਕੋਈ ਰੀਜ਼ਨ ਸੀ।
ਰਾਈਟ, ਮੈਡੀਕਲ ਰੀਜ਼ਨ ਹੀ ਆ।
ਅਸੀਂ ਉਹ ਰੀਜ਼ਨਿੰਗ ਨੂੰ ਹਟ ਕੇ ਤੇ ਲਕੀਰ ਦੇ ਫਕੀਰ ਹੋ ਗਏ ਕਿਤੇ।
ਹਾਂ, ਭੂਤ ਜਿਹੜੇ ਸੀਗੇ, ਉਹ ਵੱਡਾ ਭੂਤ ਜਿਹੜਾ ਸੀ ਉਹ ਖੋਹ 'ਚ ਰਹਿੰਦਾ ਸੀ।
ਹੂੰ
ਮੈਂ ਪ੍ਰੀਸਾਈਜ਼ਲੀ ਦੱਸਦਾ, ਇੱਕ ਬਹੁਤ ਵੱਡੀ ਖੋਹ ਜਾਂ ਗਾਰ ਕਹਿ ਲਓ, ਉਹਦੇ 'ਚ ਰਹਿੰਦਾ ਹੁੰਦਾ ਸੀ, ਤਾਂ ਉਹ ਬੰਦੇ ਚੁੱਕ ਲਿਜਾਂਦਾ ਸੀ ਤੇ ਉਹਨੇ ਉਹ ਖਾ ਕੇ ਤਾਂ ਹੱਡੀਆਂ ਬਾਹਰ ਸਿੱਟ ਦੇਣੀਆਂ।
ਹੂੰ ਹੂੰ। ਪਰ ਜਿਹੜੀ ਇਹ ਹਿਊਮਨ ਬਾਡੀ ਦੀ ਤੁਸੀਂ ਕਿਹਾ ਕਿ ਇੱਕ ਭੂਤ ਆਉਂਦਾ ਸੀ, ਉਹ ਬੰਦੇ ਨੂੰ ਚੁੱਕ ਕੇ ਲੈ ਜਾਂਦਾ ਸੀ, ਉਹ ਖਾ ਜਾਂਦਾ ਸੀ, ਕਿਹਾ ਅੱਜ ਦੇ ਯੁੱਗ 'ਚ ਵੀ ਆ। ਹਿੰਦੂ ਧਰਮ ਦੇ ਵਿੱਚ ਤੇ ਇੱਕ ਬ੍ਰਾਹਮਣਾਂ ਦੀ ਵਿਸ਼ੇਸ਼ ਕਲਾਸ ਹੈ, ਸ਼ਾਇਦ ਉਹਨਾਂ ਨੂੰ ਉਗਰਾਹੀ ਕਹਿੰਦੇ ਆ, OGHORI। ਜਦੋਂ ਉੱਥੇ ਬਨਾਰਸ ਵਗੈਰਾ ਦੇ ਵਿੱਚ ਡੈੱਡ ਬੋਡੀ ਦਾ ਸੰਸਕਾਰ ਕਰਕੇ ਉਹਨੂੰ ਪਵਿੱਤਰ ਜਗ੍ਹਾ ਮੰਨਿਆ ਜਾਂਦਾ ਤੇ ਉਹ ਅਧੂਰੀ ਪੂਰੀ ਸੰਸਕਾਰ ਨਹੀਂ ਕੀਤੀ ਹੁੰਦੀ, ਜਿੱਦਾਂ ਆਪਾਂ ਮੀਟ ਅੱਧਾ ਕੁ ਰੋਸਟ ਕਰ ਦਿੰਦੇ ਆ ਨਾ, ਉਹ ਤੋਂ ਬਾਅਦ ਚੁੱਕ ਕੇ ਗੰਗਾ ਸੁੱਟ ਦਿੰਦੇ ਆ।
ਬਿਲਕੁਲ ਬਿਲਕੁਲ
ਤੇ ਇਹ ਲੋਕ ਜਿਹੜੇ ਆ ਉਹ ਸਾਰੀਆਂ ਬਾਡੀ ਕੱਢ ਕੇ ਤੇ ਉਹਨੂੰ ਖਾ ਜਾਂਦੇ ਆ, ਅੱਜ ਵੀ ਹੈ ਨੇ।
ਖਾ ਜਾਂਦੇ, ਅੱਜ ਵੀ ਉਹ ਹੈ। ਹੁਣ ਮੈਂ ਹੈਰਾਨ ਹੈ ਇੱਦਾਂ ਦੀਆਂ ਕਈ ਚੀਜ਼ਾਂ ਦੇ ਉੱਤੇ। ਆ ਕਾਰਡ ਦਾ ਘੱਲਣਾ, ਕ੍ਰਿਸਮਸ ਕਾਰਡ ਦਾ ਘੱਲਣਾ, ਨਾ ਸਮਝੋ ਘੱਲੋ ਤਾਂ ਲੋਕ ਬੁਰਾ ਮਨਾਉਂਦੇ ਆ।
ਹਾਂਜੀ।
ਅੱਛਾ, ਹਾਲਾਂਕਿ ਉਹਦੀ ਐਸੈਂਸ ਕੀ ਹੈ? ਐਸੈਂਸ ਇਹ ਆ, ਅਜੇ ਪਿਛਲੇ ਸੰਡੇ ਮੈਂ ਇੱਕ ਚਰਚ ਵਿੱਚ ਬੋਲ ਰਿਹਾ ਸੀ ਤੇ ਉਹਨੇ ਅਨਾਉਂਸ ਕੀਤੇ ਦਾ, ਉੱਥੇ ਦਾ ਪਾਦਰੀ, ਪਾਕਿਸਤਾਨ ਦਾ ਪਾਦਰੀ ਸੀ, ਕਹਿੰਦਾ ਜੀ ਐਤਕੀ ਅਸੀਂ ਕਿਸੇ ਬੈਂਕਟ ਹਾਲ ਦੇ ਵਿੱਚ ਕਰਨਾ।
ਅੱਛਾ।
ਤਾਂ ਮੈਂ ਸੁਣਦਾ ਰਿਹਾ, ਬਾਅਦ ਚ ਕਹਿੰਦਾ ਕੋਈ ਕੁਐਸਚਨ ਹੈ? ਮੈਂ ਤਾਂ ਕੀ, ਮੈਂ ਤਾਂ ਵਾਜ਼ ਅ ਸਪੀਕਰ, ਪਰ ਲੋਕਾਂ ਨੇ ਪੁੱਛਿਆ ਪੁੱਛਿਆ। ਕਹਿੰਦਾ ਐਤਕੀ ਪਹਿਲੋਂ ਅਸੀਂ ਚਰਚ 'ਚ ਹੀ ਕਰਦੇ ਹੁੰਦੇ ਸੀ, ਐਤਕੀ ਅਸੀਂ ਬੈਂਕਟ ਹਾਲ 'ਚ ਕਰਨਾ। ਤੇ ਮੈਂ ਉਹਨੂੰ ਇਹੋ ਪੁੱਛਦਾ ਸੀ, ਮੈਂ ਕਹਿੰਦਾ ਐਸੈਂਸ ਕੀ ਉਹਦੀ?
ਹੂੰ
ਐਸੈਂਸ ਜੇ ਤੁਸੀਂ ਅਬਾਊਟ ਕ੍ਰਿਸਚੀਅਨਿਟੀ ਦੱਸਣਾ ਤੇ ਤੁਸੀਂ ਆਪਣੇ ਦੋਸਤਾਂ ਨੂੰ ਬੁਲਾਓ ਜਿਹੜੇ ਨਾਨ ਕ੍ਰਿਸਚੀਅਨਸ ਆ।
ਹੂੰ।
ਤੁਸੀਂ ਹੈਰਾਨ ਹੋ ਗਏ, ਉਹਨਾਂ ਦੇ ਹੋਰ ਵੀ ਇਦਾਂ ਦੇ ਬੜੇ ਤਿਉਹਾਰ ਹੈਗੇ ਆ, ਜਿਹਦੇ ਵਿੱਚ ਜਿੱਦਾਂ ਆਪਣੇ ਦੀਵਾਲੀ ਦਾ ਹੁੰਦਾ ਨਾ, ਆਪਣੇ ਨਾ ਉਹ ਰੰਗ ਡੋਲਣ ਵਾਲਾ ਕੀ ਹੁੰਦਾ?
ਹੋਲੀ।
ਹੋਲੀ ਦਾ, ਉਹ ਵੀ ਰੰਗ ਦੇ ਲਾਉਂਦੇ ਆ, ਮੱਥੇ 'ਚ ਤਿਲਕ ਲਾਉਂਦੇ ਆ, ਕਿਉਂਕਿ ਬਲੀਵ ਕੀਤਾ ਜਾਂਦਾ ਕਿ ਉਹ ਜਿਹੜੇ ਮਰਾਸੀ ਆ ਨਾ, ਜਿਪਸੀ ਲੋਕ, ਉਹ ਇੰਡੀਆ ਤੋਂ ਆਏ।
ਹਾਂਜੀ, ਮੈਂ ਦੇਖਿਆ ਯੂਰਪ 'ਚ, ਮੈਂ ਉੱਥੇ ਬਹੁਤ ਸਾਰੇ ਮੈਂ ਸਪੇਨ 'ਚ ਵੇਖੇ ਆ।
ਤੇ ਬਹੁਤ ਸਾਰੀਆਂ ਉਹਨਾਂ ਦੀਆਂ ਰਸਮਾਂ ਜਿਹੜੀਆਂ, ਹਾਂ,
ਸਪੇਨ 'ਚ ਬਹੁਤ ਸਾਰੇ ਉਹਨਾਂ ਦੇ ਫੀਚਰਸ ਵਗੈਰਾ ਸਾਰੇ ਜਿਹੜੇ ਉਹ ਇੰਡੀਅਨ ਉਹਨਾਂ ਨਾਲ ਮਿਲਦੇ ਆ।
ਐਗਜ਼ੈਕਟਲੀ, ਤੇ ਉਹਨਾਂ ਦੀਆਂ ਰਸਮਾਂ ਵੀ ਬਹੁਤ ਸਾਰੀਆਂ ਉਹਨਾਂ ਦੇ ਨਾਲ ਮੇਲ ਖਾਂਦੀਆਂ। ਦੂਜੀਆਂ ਜਿਹੜੀਆਂ ਕੈਂਡੀਜ਼ ਆ, ਉਹ ਓਪਨ ਨਹੀਂ ਹੋਣੀਆਂ ਚਾਹੀਦੀਆਂ। ਇਹ ਬਾਈ ਲਾਅ ਬਣਾਇਆ ਹੋਇਆ ਕਿ it should be quite close, ਇਹ ਨਹੀਂ ਵੀ ਪਤਾ ਨਹੀਂ ਉਹਦੇ ਚ ਕੀ ਪਾਇਆ ਹੋਵੇ।
ਹਾਂਜੀ, ਇਹ ਡਾਕਟਰ ਸਾਹਿਬ ਬੜੇ ਚਿਰ ਤੋਂ ਸੁਣਦੇ ਹੋ, ਚੋਂ ਪਿੰਨ ਨਿਕਲੀ ਆ, ਉਹਦੇ ਚੋਂ ਇਦਾਂ ਨਿਕਲਿਆ, ਰੱਬ ਜਾਣੇ ਉਹ।
ਦੂਜਾ ਇਹ ਆ, ਹਾਂ, ਦੂਜਾ ਮੈਂ ਹੈਰਾਨ ਹਾਂ ਇਸ ਗੱਲ ਤੋਂ, ਵੈਸੇ ਮੈਂ ਕੋਟੇਸ਼ਨ ਆ ਮੇਰੀ ਬੜੀ ਅਪਲਾਈ ਕਰਦੀ ਜੇ ਤੁਸੀਂ ਸੋਚੋ। ਮੈਂ ਸੋਚਦਾ ਕਿ ਜੰਗਾਂ ਕਰਵਾਈਆਂ ਜਾਂਦੀਆਂ, ਉਹ ਪੋਲੀਟੀਕਲ ਲੋਕ ਕਰਾਉਂਦੇ ਆ।
Punjab 24x7 TV ਤੇ ਤੁਹਾਡਾ ਕਰਦੇ ਹਾਂ ਜੀ ਸਵਾਗਤ। ਪ੍ਰੋਗਰਾਮ ਹੈ ਗਲੋਬਲ ਅਫੇਅਰ। ਦੁਨੀਆ ਭਰ ਵਿੱਚ ਤਿਉਹਾਰ ਵੱਖ-ਵੱਖ ਮਨਾਏ ਜਾਂਦੇ ਆ। ਹੁਣ ਜਦੋਂ ਅਸੀਂ ਵਿਦੇਸ਼ਾਂ ਵਿੱਚ ਇੱਕ ਇੰਟਰਨੈਸ਼ਨਲ ਕਮਿਊਨਿਟੀ ਵਜੋਂ ਵਿਚਰ ਰਹੇ ਹਾਂ ਤਾਂ ਸਾਰੇ ਤਿਉਹਾਰ ਕਿਹਾ ਜਾਂਦਾ ਕਿ ਸਾਂਝੇ ਹੁੰਦੇ ਆ। ਹਾਲਾਂਕਿ ਜਿਹੜਾ ਹੈਲੋਵੀਨ ਦਾ ਤਿਉਹਾਰ ਜਿਹਦੇ ਨਾਲ ਅੱਜ ਅਸੀਂ ਗੱਲ ਕਰ ਰਹੇ ਹਾਂ ਤੁਹਾਡੇ ਨਾਲ, ਕੱਲ੍ਹ ਆਉਣ ਵਾਲੇ ਦਿਨੇ ਮਨਾਇਆ ਜਾਏਗਾ, ਉਹ ਸਾਡੇ ਮੁਲਕਾਂ 'ਚ, ਪਿੱਛੇ ਛੱਡੇ ਮੁਲਕਾਂ 'ਚ ਸ਼ਾਇਦ ਉਹਦਾ ਬਹੁਤਾ ਚੱਲਣ ਨਹੀਂ ਆ। ਇਹਦੇ ਨਾਲ ਮਿਲਦਾ ਜੁਲਦਾ ਇੱਕ ਤਿਉਹਾਰ ਲੋਹੜੀ ਦਾ ਜ਼ਰੂਰ ਹੈ, ਉਹ 'ਚ ਥੋੜ੍ਹੀਆਂ ਚੀਜ਼ਾਂ ਮਿਲਦੀਆਂ ਨੇ। ਇਹ ਤਿਉਹਾਰ ਜਿਹੜਾ ਹੈ, ਮੈਨੂੰ ਲੱਗਦਾ ਹੈ ਕਿ ਥੋੜ੍ਹਾ ਜਿਹਾ ਜਿਹੜੀ ਇਹਦੇ ਪਿੱਛੇ ਕੋਈ ਧਾਰਮਿਕ ਪਿਛੋਕੜ ਹੋਏਗਾ। ਵੈਸੇ ਡਾਕਟਰ ਨਾਜ਼ ਕੋਲੋਂ ਜਾਣਦੇ ਹਾਂ, ਕਿਉਂਕਿ ਜਿਹੜਾ ਕ੍ਰਿਸਚਨ ਭਾਈਚਾਰਾ ਹੈ ਬੜਾ ਐਡਵਾਂਸ ਭਾਈਚਾਰਾ, ਪਰ ਅਸੀਂ ਕਹਿੰਦੇ ਹਾਂ ਕਿ ਜਿਹੜੀਆਂ ਚੀਜ਼ਾਂ ਵਹਿਮ ਭਰਮ ਚੀਜ਼ਾਂ ਜਿਹੜੀਆਂ ਨੇ ਉਹ ਅਨਪੜ੍ਹਤਾ ਨਾਲ ਜੁੜੀਆਂ ਹੁੰਦੀਆਂ। ਪਰ ਇੱਥੇ ਅਸੀਂ ਦੇਖਦੇ ਹਾਂ ਕਿ ਇਸ ਤਿਉਹਾਰ ਨੂੰ ਹਰ ਵਿਅਕਤੀ, ਚਾਹੇ ਉਹ ਕਿਸੇ ਵੀ ਅਹੁਦੇ ਤੇ ਹੋਵੇ, ਕਿੰਨਾ ਵੀ ਪੜ੍ਹਿਆ ਲਿਖਿਆ ਹੋਵੇ, ਬੜਾ ਧੂਮਧਾਮ ਨਾਲ ਸੈਲੀਬ੍ਰੇਟ ਕਰਦਾ। ਮੇਰੇ ਖਿਆਲ ਕ੍ਰਿਸਮਸ ਤੋਂ ਬਾਅਦ ਇਹ ਦੂਜਾ ਵੱਡਾ ਤਿਉਹਾਰ ਹੁਣ ਹੋ ਸਕਦਾ ਇਹਨਾਂ ਦਾ ਹੋਵੇ। ਇਹ ਤਿਉਹਾਰ ਦਾ ਮਤਲਬ ਕੀ ਆ? ਕੀ ਭੂਤ ਪ੍ਰੇਤ ਸੱਚਮੁੱਚ ਕੁਝ ਇਹਨਾਂ ਦੀ ਜ਼ਿੰਦਗੀ 'ਚ ਮਾਇਨੇ ਰੱਖਦੇ ਆ? ਅਸੀਂ ਇਸ ਚੀਜ਼ ਨੂੰ ਕਿਸ ਤਰ੍ਹਾਂ ਲੈਂਦੇ ਆ? ਸਾਰੀਆਂ ਚੀਜ਼ਾਂ ਅਸੀਂ ਤੁਹਾਡੇ ਨਾਲ ਕਰਾਂਗੇ ਸਾਂਝੀਆਂ। ਮੇਰੇ ਨਾਲ ਨੇ ਡਾਕਟਰ ਸੁਲੇਮਾਨ ਨਾਜ਼, ਇਸ ਮੁਆਸ਼ਰੇ 'ਚ ਲੰਬੇ ਸਮੇਂ ਤੋਂ ਵਿਚਰ ਰਹੇ ਨੇ ਔਰ ਕ੍ਰਿਸਚਨਸ ਦੇ ਬਾਰੇ ਖੁਦ ਜ਼ਿਆਦਾ ਜਾਣਦੇ ਆ, ਕਿਉਂਕਿ ਇੱਕ ਚਰਚ ਦੇ ਪ੍ਰੀਸਟ ਵੀ ਨੇ, ਉੱਥੇ ਆਪਣੀ ਚਰਚ ਨੂੰ ਵੀ ਸੰਭਾਲਦੇ ਨੇ ਔਰ ਨਾਲ ਦੀ ਨਾਲ ਜਿਵੇਂ ਤੁਸੀਂ ਜਾਣਦੇ ਹੋ ਡਾਕਟਰ ਸਾਹਿਬ ਵਿਦਵਾਨ ਨੇ ਹੋਰ ਮਾਮਲਿਆਂ ਦੇ। ਮੈਂ ਤਾਂ ਕਹਿੰਦਾ ਹੁੰਦਾ ਖਾਸ ਕਰਕੇ ਸਿੱਖ ਮਾਮਲਿਆਂ ਦੇ, ਜਿੱਥੇ ਆ ਕੇ ਸਾਡੇ ਸਿੱਖ ਪ੍ਰਚਾਰਕ ਤੇ ਐਕਸਪਰਟ ਰੁਕ ਜਾਂਦੇ, ਉਸ ਤੋਂ ਅੱਗੇ ਡਾਕਟਰ ਨਾਜ਼ ਹੀ ਨਹੀਂ ਫਿਰ ਗੱਲ ਕਰਦੇ ਹੁੰਦੇ ਆ। ਬਹੁਤ ਮੈਨੂੰ ਖੁਸ਼ੀ ਹੁੰਦੀ ਹੈ ਇਹਨਾਂ ਨਾਲ ਗੱਲ ਕਰਕੇ। ਡਾਕਟਰ ਸਾਹਿਬ, ਤੁਹਾਡਾ ਸਵਾਗਤ ਜੀ ਆਇਆਂ ਨੂੰ ਜੀ।
Thank you ਜੀ, ਬਹੁਤ ਬਹੁਤ ਧੰਨਵਾਦ। ਅਸਲ 'ਚ ਮੈਂ ਮਹਿਸੂਸ ਕਰਦਾ ਕਿ ਦੁਨੀਆ ਦੇ ਵਿੱਚ ਕੋਈ ਵੀ ਐਸੀ ਸੱਭਿਅਤਾ ਜਾਂ ਲੋਕ ਨਹੀਂ ਹੈਗੇ, ਉਹ ਵਿਮਜ਼ੀਕਲ ਇੱਕ ਸ਼ਬਦ ਆਉਂਦਾ, ਵਿਮਜ਼ੀਕਲ ਮੈਨੇ ਜਿਹੜੀਆਂ ਰਹੱਸਵਾਦ ਵਾਲੀਆਂ ਗੱਲਾਂ ਨੂੰ, ਜਾਂ ਇਸ ਤਰ੍ਹਾਂ ਕਹਿ ਲਓ ਕਿ ਪਹਿਲੇ ਜ਼ਮਾਨੇ 'ਚ ਜਦੋਂ ਆ ਸਾਇੰਟੀਫਿਕ ਜਾਂ ਐਡਵਾਂਸ ਰਿਲੀਜਨ ਅਜੇ ਨਹੀਂ ਸੀ ਚੱਲੇ, ਤੇ ਉਹ ਇਦਾਂ ਹੀ ਮੰਨਦਾ ਹੁੰਦਾ ਸੀ ਆ ਪਹਾੜ ਆ, ਇਹਦੀ ਦੇਵੀ ਆ, ਇੱਕ ਰੁੱਖ ਆ।
ਹਾਂਜੀ ਹੂੰ
ਤੁਸੀਂ ਹੈਰਾਨ ਹੋ ਗਏ, ਮੇਰੀ ਮਾਂ ਦੱਸਦੀ ਹੁੰਦੀ, ਤੇ ਮੈਂ ਦੇਖੀ ਨਹੀਂ, ਮੇਰੀ ਨਾਨੀ ਜਿਹੜੀ ਸੀ, ਇਹ ਪਿੱਛੋਂ ਘੋੜੇ ਵਾਹਦੇ ਆ।
ਹਾਂਜੀ।
ਤੇ ਉਹਨੇ ਕਹਿੰਦੇ ਇੱਟ ਦੇਖੀ ਪੱਕੀ, ਤੇ ਇੱਟਾਂ ਵੀ ਵੱਡੀਆਂ ਨਹੀਂ ਹੁੰਦੀਆਂ, ਛੋਟੀਆਂ।
ਹੂੰ ਨਾਨਕਸ਼ਾਹੀ।
ਹਾਂ, ਉਹ ਬਾੜ ਵਿੱਚ ਜਦੋਂ ਮੁਰੱਬੇ ਮੁਰੱਬੇ ਬਣੇ ਸੀ ਨਾ ਸਾਰੇ, ਉੱਥੇ ਜਦੋਂ ਬਾੜ ਹੋਏ ਤੇ ਉਹ ਚੁੱਕ ਲਿਆਈ ਵੀ ਇਹ ਕੀ ਚੀਜ਼ ਹੈ, ਇਹ ਤਾਂ ਕਿਸੇ ਨੇ ਬਣਾਈ ਹੋਈ ਹੈ, ਪੱਥਰ ਨੀਗਾ।
ਹਾਂਜੀ ਹਾਂਜੀ। ਹਾਂ ਹਾਂ।
ਤੇ ਉਹਨੇ ਆਪਣੀ ਉਹ ਜਿੱਥੇ ਦੁੱਧ ਰਿੜਕਦੀ ਹੁੰਦੀ ਸੀ ਨਾ, ਉੱਥੇ ਰੱਖੀ, ਤੇ ਹਰ ਵਕਤ ਹੀ ਜਦੋਂ ਦੁੱਧ ਰਿੜਕਣ ਲੱਗਣਾ ਤੇ ਫੁੱਟੀ ਪਾਉਣੀ ਇੱਕ ਦੁੱਧ ਦੀ, ਦਹੀਂ ਦੀ।
ਅੱਛਾ ਜੀ।
ਤਾਂ ਉਹਨੇ ਜਦ ਦੱਸਿਆ ਤਾਂ ਮੇਰੇ ਦਿਮਾਗ 'ਚ ਉਹਨੇ ਕਿ ਯਾਰ ਦੇਖੋ, ਉੱਦਾਂ ਅਸੀਂ ਕਹਿੰਦੇ ਆ ਕਿ ਆਹ ਚੀਜ਼ਾਂ, ਬਟ the question is ਕਿ ਭਾਵੇਂ ਉਹ ਫਿਲਥੀ ਸੀ ਜਾਂ ਭੈੜਾ ਸੀ ਜਾਂ ਕਿਸ ਤਰ੍ਹਾਂ ਦਾ ਤਿਉਹਾਰ ਸੀ, ਉਹਨਾਂ ਦਾ ਇੱਕ ਫੇਥ ਪੈਟਰਨ ਜ਼ਰੂਰ ਸੀ।
ਹੂੰ ਹੂੰ
ਕਿਸੇ ਕਿਸੇ ਕਈ ਵਾਰੀ ਰੁੱਖ ਨੂੰ ਪੂਜਦੇ ਸੀ, ਆਪਾਂ ਇਹ ਤਾਂ ਦੇਖਿਆ ਪਿੱਪਲਾਂ ਨੂੰ, ਬੋਹੜਾਂ ਨੂੰ, ਰੁੱਖਾਂ ਨੂੰ ਵੀ ਪੂਜਦੇ ਸੀ, ਠੀਕ ਹੈ ਨਾ?
ਉਹ ਤਾਂ ਹਿੰਦੂ ਧਰਮ 'ਚ ਬਹੁਤ ਸਾਰੀਆਂ ਮਾਨਤਾਵਾਂ ਨੇ ਹਿੰਦੂ ਧਰਮ ਦੀਆਂ ਬਾਕੀ।
ਐਂਡ ਟੂ my mind ਕਈ ਚੀਜ਼ਾਂ ਨੂੰ ਮੈਂ ਚੰਗੀਆਂ ਵੀ ਸਮਝਦਾ। ਪਤਾ ਕੀ ਗੱਲ ਆ ਕਿ ਜਿਹੜਾ ਹੁਣ ਦੇਖੋ ਰੁੱਖਾਂ ਨੂੰ ਪੂਜਣਾ, ਵੱਡੇ ਵੱਡੇ ਰੁੱਖਾਂ ਨੂੰ, ਮੈਨੂੰ ਇੰਨਾ ਦਰਦ ਲੱਗਾ ਸੀ ਜਦੋਂ ਰੁੱਖ ਵੱਢ ਦਿੱਤੇ ਗਏ, ਜਾਂ ਤੁਸੀਂ ਕਹਿ ਲਓ ਕਿ ਜਿਹੜੇ ਵੱਡੇ ਵੱਡੇ ਬੋਹੜ ਸੀ ਤਾਂ ਪਿੱਪਲ ਸੀ, ਕਿਉਂਕਿ ਪਾਣੀ ਹੇਠਾਂ ਡੂੰਘਾ ਚਲਾ ਗਿਆ, ਉਸ ਰੁੱਖ ਨੂੰ ਬਹੁਤ ਪਾਣੀ ਚਾਹੀਦਾ, ਦੇ ਡਰਾਈਡ ਅਪ।
ਹਾਂ ਹਾਂਜੀ। ਹੂੰ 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 ਹੂੰ।
ਤੋ ਇਸ ਲਈ ਕਮ ਸੇ ਕਮ ਜੇ ਉਹ ਤੁਲਸੀ ਆ, ਉਹਨੂੰ ਗੋਡ ਮੰਨਦੇ ਆ ਜਾਂ ਕਿਸ ਇਹਨਾਂ ਚੀਜ਼ਾਂ ਦੇ ਪਿੱਛੇ ਕਿ ਪ੍ਰੀਜ਼ਰਵੇਸ਼ਨ ਤਾਂ ਹੁੰਦੀ ਹੈ ਨਾ, ਕਮ ਸੇ ਕਮ ਬਚਾਅ ਤਾਂ ਹੁੰਦਾ ਨਾ ਉਹਨਾਂ ਰੁੱਖਾਂ ਦਾ, ਉਹਨਾਂ ਪੱਤਿਆਂ ਦਾ।
ਨਹੀਂ ਡਾਕਟਰ ਸਾਹਿਬ, ਚਲੋ ਉਹ ਤੇ ਹੁੰਦਾ, ਪਰ ਨਾਲ ਇਹ ਜਿਹੜੀ ਬਣੀਆਂ ਹੋਈਆਂ ਰਵਾਇਤਾਂ ਨੇ ਨਾ ਜੀ, ਇਹਨਾਂ ਦੇ ਕੁਝ ਮੀਨਿੰਗ ਸੀਗੇ।
ਹੂੰ
ਮੇਰੇ ਦੋਸਤ ਮਿੱਤਰ ਬੜੇ ਅੱਛੇ ਸੀਗੇ, ਦੇਵਦਰਦ, ਪਿਛਲੇ ਸਾਲ ਉਹ ਸਾਡੇ ਤੋਂ ਜੁਦਾ ਹੋ ਗਏ ਇਹਦੇ ਵਿੱਚ, ਕੋਵਿਡ ਦੇ ਵਿੱਚ।
ਹੂੰ
ਬਹੁਤ ਬਹੁਤ ਸਿਆਣੇ ਵਿਅਕਤੀ ਸੀਗੇ। ਉਹ ਬਹੁਤ ਸਾਰੀਆਂ ਗੱਲਾਂ ਆਪਣਾ ਰੇਡੀਓ ਪ੍ਰੋਗਰਾਮਾਂ 'ਚ ਜਾਂ ਟੀਵੀ ਤੇ ਵੀ ਦੱਸਦੇ ਰਹੇ ਆ ਕਿ ਜਿੰਨੀਆਂ ਇਹ ਮਿੱਥਾਂ ਜਿਨ੍ਹਾਂ ਨੂੰ ਕਹਿੰਦੇ ਅਸੀਂ, ਮਸਲਨ ਝਾੜੂ ਪੁੱਠਾ ਨਹੀਂ ਖੜਾ ਕਰਨਾ, ਮੰਜੀ ਪੈਂਦ ਵਾਲੇ ਪਾਸੇ ਖੜੀ ਕਰਨੀ, ਉੱਦਾਂ ਨਹੀਂ ਕਰਨੀ, ਜਾਂ ਜਿਹੜਾ ਅਸੀਂ ਨਜ਼ਰ ਵੱਟੂ ਲਾਉਂਦੇ ਆ ਬਾਹਰ, ਜਾਂ ਜਿਸ ਤਰ੍ਹਾਂ ਦੀਆਂ ਇਹ ਸਾਡੀਆਂ ਰਵਾਇਤਾਂ ਨੇ, ਜਾਂ ਜਿੱਦਾਂ ਤੁਸੀਂ ਕਹਿ ਰਹੇ ਹੋਣੇ ਕਿ ਤੁਲਸੀ ਬੜੀ ਗੁਣਕਾਰੀ, ਉਹਦੇ ਪੱਤੇ ਕਈ ਚੀਜ਼ਾਂ 'ਚ ਕੰਮ ਆਉਂਦੇ ਆ।
ਹੂੰ ਹੂੰ
ਇਸੇ ਤਰ੍ਹਾਂ ਹੀ ਜਿੱਦਾਂ ਪਿੱਪਲ ਦੇ ਰੁੱਖ ਨੂੰ ਪੂਜਦੇ ਧਾਗੇ ਬੰਨ੍ਹ ਕੇ, ਪਿੱਪਲ ਜਿਹੜਾ ਉਹ ਰਾਤ ਨੂੰ ਆਕਸੀਜਨ ਛੱਡਦਾ ਬਹੁਤ ਜ਼ਬਰਦਸਤ, ਮਤਲਬ ਉਹਦੇ ਪਿੱਛੇ ਕੋਈ ਨਾ ਕੋਈ ਰੀਜ਼ਨ ਸੀ।
ਰਾਈਟ, ਮੈਡੀਕਲ ਰੀਜ਼ਨ ਹੀ ਆ।
ਅਸੀਂ ਉਹ ਰੀਜ਼ਨਿੰਗ ਨੂੰ ਹਟ ਕੇ ਤੇ ਲਕੀਰ ਦੇ ਫਕੀਰ ਹੋ ਗਏ ਕਿਤੇ।
ਹਾਂਜੀ, ਹਾਂ, ਉਹਨੇ ਹੁਣ ਚਲੋ ਆਪਾਂ ਬਹੁਤਾ ਲੰਮੇ ਚ ਕੀ ਕਰੀਏ, ਜਿਹੜਾ ਹੈਗਾ ਹੈ ਹੈਲੋਵੀਨ ਦਾ ਅਸਲ 'ਚ ਇਹ ਤਿਉਹਾਰ ਜਿਹੜਾ ਹੈ, ਇਹ ਗੈਲਿਕ ਇੱਕ ਟ੍ਰਾਈਬਸ ਜਾਂ ਕੌਮ ਹੋਈ ਹੈ ਆਇਰਲੈਂਡ 'ਚ, ਇਹ ਉੱਥੋਂ ਚੱਲਿਆ।
ਅੱਛਾ ਜੀ।
ਗੈਲਿਕਸ ਜਿਹੜੇ ਆ ਉਹ ਇਹ ਪੂਜਦੇ ਸੀ, ਮੈਂ ਤੁਹਾਨੂੰ ਬੈਕਗ੍ਰਾਉਂਡ ਦਾ, ਕਿ ਇੱਕ ਭੂਤ ਜਾਂ ਭੂਤਨੀ, ਯਮ ਜਾਂ ਯਮਣੀ ਆ, ਇੱਕ ਭੂਤ ਆ ਬਹੁਤ ਵੱਡੀ ਔਰਤ, ਤੇ ਉਹ ਖੂਨ ਮੰਗਦੀ, ਤੇ ਖੂਨ ਵੀ ਇਹ ਮੰਗ, ਦੇਖੋ ਇਹਦਾ ਇੰਡੀਆ ਨਾਲ ਵੀ ਇਦਾਂ ਦਾ ਸੰਬੰਧ ਬਣਦਾ।
ਹੂੰ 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 ਹੂੰ। ਅੱਛਾ। ਹੂੰ ਹੂੰ।
ਖੂਨ ਉਹ ਇਹ ਮੰਗਦੀ ਆ ਵੀ ਉਹ ਤੁਹਾਡਾ ਇਕਲੌਤਾ ਪੁੱਤਰ ਚੁੱਕ ਜਾਂਦੀ।
ਅੱਛਾ।
ਉਹਦੇ ਬਚਾਅ ਲਈ ਤੁਸੀਂ ਇਦਾਂ ਕਰੋ, ਖਰੇ ਜਿਹੜੇ ਪ੍ਰੀਸਟ ਕਲਾਸ ਸੀ ਉਹਨਾਂ ਨੇ ਬਣਾਇਆ ਹੋਊਗਾ ਪ੍ਰੋਗਰਾਮ ਕਿ ਇੱਕ ਬਾਹਰ ਕੱਦੂ ਰੱਖੋ ਵੱਡਾ, ਪੰਪਕਿਨ, ਕਿਉਂਕਿ ਆਇਰਲੈਂਡ ਦੇ ਵਿੱਚ ਆਪਣੇ ਤੋਂ ਮੈਂ ਹੈਰਾਨ ਹੁੰਦਾ ਕਿ ਇਹਨੂੰ ਬੰਦ ਕਰੋ ਯਾਰ, tons and tons of food ਜਿਹੜੀ ਤੁਸੀਂ ਵੇਸਟ ਕਰਨ ਡਏ ਹੋ।
ਪੰਪਕਿਨ ਵੱਡਾ ਸਾਰਾ ਰੱਖਿਆ। ਹਾਂ। ਹਾਂਜੀ।
ਮੈਂ ਲਿਖੂੰਗਾ ਵੀ ਉੱਤੇ, ਮੈਂ ਬੋਲੂੰਗਾ ਵੀ, ਕਿਉਂਕਿ ਇਹ ਉਹ ਤਾਂ ਇੰਨਾ ਫੂਡ ਵੇਸਟ ਹੁੰਦਾ ਕਿ ਤੁਸੀਂ ਇੱਕ ਮੁਲਕ ਨੂੰ ਰਜਾ ਦਿਓ।
ਹੂੰ
ਤੇ ਉਹ ਫਿਰ ਕਰਦੇ ਸੀ ਕਿ ਉੱਥੇ ਦਾਣੇ ਰੱਖਣੇ ਤੇ ਇੱਕ ਪੰਪਕਿਨ ਰੱਖਣਾ ਪਾਈ ਬਣਾਉਣ ਲਈ, ਤਾਂ ਕਿ ਉਹ ਜਿਹੜੇ ਸੀ ਫਿਰ ਲੋਕ ਜਿਹੜੇ ਸੀ ਉਹ ਪ੍ਰੀਸਟ ਚੁੱਕ ਜਾਂਦੇ ਹੁੰਦੇ ਸੀ। ਤੇ ਲੋਕ ਉਧਰ ਨਿਆਣੇ ਜਿੱਦੇ ਮੰਗਣ ਜਾਂਦੇ ਹੁੰਦੇ ਆ ਕੈਂਡੀਆਂ ਵਗੈਰਾ, ਤੇ ਉਹਨਾਂ ਨੇ ਉਹ ਪਾਈ ਬਣਾਈ ਹੋਣੀ, ਪੰਪਕਿਨ ਪਾਈ ਵੀ ਉਹਨਾਂ ਨੂੰ ਦੇਣੀ। ਹਾਂਜੀ, ਪਰ ਇੱਕ ਗੱਲ ਜ਼ਰੂਰ ਹੈ ਜਿਹੜੀ ਮੈਂ ਦੱਸਦਾ, ਉਹ ਇਹ ਸੀ ਕਿ ਸਾਡਾ ਨਹੀਂ ਤਾਂ ਉਹ ਪੁੱਤਰ ਚੁੱਕ ਲੈਂਦੇ, ਮਾਰ ਦਿੰਦੇ ਸੀ। ਇਹ ਉਹਨਾਂ ਦਾ ਇੱਕ ਅਕੀਦਾ ਜਾਂ ਇੱਕ ਵਿਸ਼ਵਾਸ ਸੀ।
ਹੂੰ
ਤੁਸੀਂ ਹੈਰਾਨ ਹੋ, ਜਦ ਮੈਂ ਐਮਏ 'ਚ ਪੜ੍ਹਦਾ ਸੀ ਤਾਂ ਮੇਰੇ ਕੋਲ ਨੈਚੁਰਲੀ ਲਿਟਰੇਚਰ ਜੋ ਸੀ, H.G. Wells, H.G. Wells England ਦੇ ਬਹੁਤ ਵੱਡੇ ਸਕਾਲਰ ਹੋਏ।
ਹੂੰ
He was not only poet, he was a writer, essayist, philosopher.
ਹੂੰ।
ਉਹਨੇ ਇੱਕ ਵੱਡਾ ਸਾਰਾ ਕੋਈ 3-4 ਪੇਜਸ ਦਾ ਮੈਂ ਪੜ੍ਹਿਆ, ਉਹਦਾ ਨਾਂ ਸੀ ਓਗਰ, OGRE, ਓਗਰ।
ਓਗਰ, ਅੱਛਾ।
ਓਗਰ ਦਾ ਮਤਲਬ ਸੀ ਭੂਤ।
ਅੱਛਾ ਜੀ।
ਤੇ ਉਹ ਇਹ ਕਿ ਉਹਦੇ ਚੋਂ ਲਿਖਦਾ ਸੀ ਕਿ ਭੂਤ ਜਿਹੜੇ ਸੀਗੇ, ਉਹ ਵੱਡਾ ਭੂਤ ਜਿਹੜਾ ਸੀ ਉਹ ਖੋਹ 'ਚ ਰਹਿੰਦਾ ਸੀ।
ਹੂੰ
ਮੈਂ ਪ੍ਰੀਸਾਈਜ਼ਲੀ ਦੱਸਦਾ, ਇੱਕ ਬਹੁਤ ਵੱਡੀ ਖੋਹ ਜਾਂ ਗਾਰ ਕਹਿ ਲਓ, ਉਹਦੇ 'ਚ ਰਹਿੰਦਾ ਹੁੰਦਾ ਸੀ ਤਾਂ ਉਹ ਬੰਦੇ ਚੁੱਕ ਲਿਜਾਂਦਾ ਸੀ ਤੇ ਉਹਨੇ ਉਹ ਖਾ ਕੇ ਤਾਂ ਹੱਡੀਆਂ ਬਾਹਰ ਸਿੱਟ ਦੇਣੀਆਂ।
ਹੂੰ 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 ਹੂੰ।
ਤੋ ਇਸ ਤਰ੍ਹਾਂ ਦੀ ਉਹਦੀ ਸਟੋਰੀ ਸੀ, ਉਹ ਨਾਲ ਰਲਦੀ ਮਿਲਦੀ। ਪਰ ਜਦ ਮੈਂ ਐਮਏ 'ਚ ਪੜ੍ਹਦਾ ਸੀ, ਮੈਂ ਤਾਂ ਖੈਰ ਉਦੋਂ ਤੋਂ ਹੀ ਲਿਖਣਾ ਸ਼ੁਰੂ ਕਰਤਾ ਸੀ, ਤਾਂ ਪੜ੍ਹ ਕੇ ਮੇਰੇ ਤੇ ਬੜਾ ਅਸਰ ਹੋਇਆ। ਤੇ ਮੈਂ ਫਿਰ ਉਹਦੇ ਉੱਤੇ ਇੱਕ ਲਿਖੀ ਪੰਜਾਬੀ ਦੇ ਵਿੱਚ, ਉਹ ਕੀ ਸੀ ਉਹਦਾ ਨਾਮ, ਅੰਮ੍ਰਿਤਾ ਪ੍ਰੀਤਮ ਦੀ ਜਿਹੜੀ ਛਪਦੀ ਹੁੰਦੀ ਸੀ, ਉਹਦਾ ਕੀ ਨਾਂ ਸੀਗਾ?
ਨਾਗਮਣੀ।
ਨਾਗਮਣੀ ਸੀ। ਤੇ ਉਹਦੇ 'ਚ ਮੈਂ ਪੰਜਾਬੀ 'ਚ ਇੱਕ ਲਿਖਿਆ ਕਿ ਓਗਰ ਜਿਹੜੇ ਆ ਉਹ ਅੱਜ ਵੀ ਹੈ,
ਹੂੰ
ਪਰ ਉਦੋਂ ਅਨਪੜ੍ਹ ਸੀਗੇ, ਉਦੋਂ ਇੰਡਸਟਰੀਅਲਾਈਜੇਸ਼ਨ ਨਹੀਂ ਹੋਈ ਸੀ, ਉਹ ਹੱਡੀਆਂ ਵੀ ਬਾਹਰ ਸਿੱਟ ਦਿੰਦੇ ਹੁੰਦੇ ਸੀ। ਤੇ ਅੱਜ ਦੇ ਜਿਹੜੇ ਓਗਰ ਆ ਉਹ ਤੁਰ ਕੇ ਨਹੀਂ ਜਾਂਦੇ ਜਾਂ ਉਹ ਮਤਲਬ ਕਿਸੇ ਪਸ਼ੂ ਤੇ ਜਾਂ ਗੱਡੀ ਤੇ ਨਹੀਂ ਬਹਿ ਕੇ ਜਾਂਦੇ, ਉਹ ਜਾਂਦੇ ਆ ਕੈਡਿਲੈਕਸ ਦੇ ਉੱਤੇ।
ਹੂੰ
ਤੇ ਉਹ ਹੱਡੀਆਂ ਚੂਸ ਕੇ, ਸਾਰਾ ਰੰਗ ਵਗੈਰਾ ਚੂਸ ਕੇ ਆਪਣੇ ਮੂੰਹ ਤੇ ਵੀ ਲਾ ਲੈਂਦੇ ਰੰਗ, ਤੇ ਹੱਡੀਆਂ ਦਾ ਵੀ ਚੂਨਾ ਬਣਾ ਕੇ ਉਹਨਾਂ ਦਾ ਪਾਊਡਰ ਬਣਾ ਲੈਂਦੇ।
ਹੂੰ ਹੂੰ
ਮੈਂ ਉਹਦੇ ਤੇ ਇੱਕ ਸਟਾਈਲ ਲਿਖਿਆ ਸੀ।
ਹੂੰ
ਤੋ ਇਹ ਜਿਹੜਾ ਤਿਉਹਾਰ ਹੈ ਉਹ ਚੱਲਿਆ ਕਿਉਂਕਿ ਮੋਸਟਲੀ ਇੱਥੇ ਜਿਹੜੀ ਪਹਿਲੀ ਨੇਸ਼ਨ ਆਉਣ ਵਾਲੀ ਸੀਗੀ ਉਹ ਆਇਰਿਸ਼ ਲੋਕ ਸੀ।
ਜਦੋਂ ਉਹ ਇੱਥੇ ਆਏ ਤਾਂ ਆਇਰਿਸ਼ ਲੋਕਾਂ ਨੇ ਵੀ ਇਦਾਂ ਦੇ ਤਿਉਹਾਰ ਚਲਾਏ। ਤੇ ਉਹ ਅੱਜ ਮੈਂ ਜਦੋਂ ਉਹਨੂੰ ਕੰਪੇਅਰ ਕਰਦਾ ਸੀਗਾ, ਆਪਾਂ ਉੱਤੇ ਗੱਲਬਾਤ ਵੀ ਕਰਨੀ ਹੈਗੀ ਆ ਜਿਹੜਾ ਅੱਜ ਕੱਲ੍ਹ ਨਾਰਥ ਵਿੱਚ ਹੋਰ ਇਜ਼ਰਾਈਲ ਦੇ ਨਾਲ ਤੇ ਹਮਾਸ 'ਚ ਹੋ ਰਿਹਾ, ਤਾਂ ਮੈਂ ਇਹ ਸੋਚਦਾ ਸੀ ਕਿ ਜਦ ਵਰਲਡ ਵਾਰ ਫਸਟ ਤੋਂ ਮੇਰਾ ਵਿਜ਼ਨ ਗਿਆ ਉਹਦੇ ਤੇ ਕਿ ਵਰਲਡ ਵਾਰ ਫਸਟ ਤੋਂ ਲੈ ਕੇ ਵਰਲਡ ਵਾਰ ਸੈਕੰਡ ਤੱਕ ਹੁਣ ਵੱਡੀਆਂ ਛੋਟੀਆਂ ਜਿਹੜੀਆਂ ਲੜਾਈਆਂ ਜੇ ਉਹਨਾਂ ਨੂੰ ਕਾਊਂਟ ਕਰੀਏ, ਤੇ ਅੱਜ ਵੀ ਜਿਹੜੇ ਓਗਰਸ ਆ, ਜਿਹੜੇ ਹੈਲੋਇਨਸ ਆ, ਉਹ ਇਹ ਮਹਿਸੂਸ ਕੀਤਾ ਜਾਂਦਾ ਕਿ ਓਵਰ 120 ਮਿਲੀਅਨ ਲੋਕ ਵਰਲਡ ਵਾਰ ਸੈਕੰਡ ਚ ਮਰੇ ਸੀ
ਹੂੰ ਹੂੰ ਹੂੰ
ਔਰ 80 ਮਿਲੀਅਨ ਦੇ ਕਰੀਬ ਜਿਹੜੇ ਸੀ ਉਹ ਸੈਕੰਡ 'ਚ, ਸੌਰੀ, ਫਸਟ ਚ ਮਰੇ ਸੀ, 80 ਮਿਲੀਅਨ ਦੇ ਕਰੀਬ ਜਿਹੜੇ ਸੀ ਉਹ ਵਰਲਡ ਵਾਰ ਸੈਕੰਡ ਚ ਮਰੇ ਸੀ। ਔਰ ਜਿਹੜੇ ਜ਼ਖਮੀ ਹੋਏ ਉਹਨਾਂ ਦੀ ਕੋਈ ਤਾਦਾਦ ਹੀ ਨਹੀਂ ਸੀ, ਉਦੋਂ ਅਜੇ ਮੈਡੀਕਲ ਸਿਸਟਮ ਵੀ ਇੰਨਾ ਠੀਕ ਨਹੀਂ ਸੀ।
ਹੂੰ ਹੂੰ
ਤੇ ਉਹਦੇ ਬਾਅਦ ਜਿੰਨੀਆਂ ਜੰਗਾਂ ਵੀਅਤਨਾਮ ਚ ਹੋਈਆਂ ਤੇ ਇਹ ਉਹ ਸਾਰਾ ਕੁਝ ਹੁੰਦਾ ਰਿਹਾ, ਉਹ ਵੀ ਆਪਣੇ ਸਾਹਮਣੇ ਜ਼ਾਹਰ ਆ, ਉਹਦੇ ਚ ਵੀ ਝੂਠ ਨਹੀਂ। ਤਾਂ ਮੈਂ ਇਹ ਮਹਿਸੂਸ ਕਰਦਾ ਸੀ ਕਿ ਜੇ ਅਸੀਂ ਇਹ ਸੋਚਦੇ ਕਿ ਜਿਹੜੇ ਯਮ ਯਮਨੀਆਂ, ਜਿਹੜੇ ਭੂਤ ਹੈਲੋਇਨ ਵਰਗੇ ਹੈ ਨਹੀਂ, ਤਾਂ ਹੈਗੇ ਆ। ਅੱਜ ਵੀ ਜਦੋਂ ਉਹ ਪੈਂਦੇ ਆ, ਨੋ ਮੈਟਰ ਕਿਸੇ ਵੀ ਕੰਟਰੀ ਦੇ ਹੋਣ, ਕਿਸੇ ਵੀ ਰਿਲੀਜਨ ਦੇ ਹੋਣ, ਤਾਂ ਐਸਾ ਸਤਿਆਨਾਸ਼ ਕਰਕੇ ਸਿੱਟ ਜਾਂਦੇ ਕਿ ਉਹਦੀ ਬਿਆਨ ਤੋਂ ਬਾਹਰ ਹੋ ਜਾਂਦਾ। ਹੁਣ ਦੇਖੋ ਜਿਹੜਾ ਉੱਥੇ ਹੋਇਆ, ਉੱਦਾਂ ਉਹਨੂੰ ਟੱਚ ਕਰਾਂਗੇ ਜੋ ਕੁਛ ਅੱਜ ਇਸਰਾਈਲ ਦੇ ਨਾਲ ਹੋਇਆ ਤੇ ਨਾਲ ਲੱਗਦਾ ਉਹਨਾਂ ਨੇ ਜੋ ਕੀਤਾ ਉਹਨਾਂ ਦਾ ਪੈਲਸਤੀਨਾ ਦਾ ਹਾਲ, ਉਹ ਦੇਖ ਕੇ ਆਦਮੀ ਹੈਰਾਨ ਹੋ ਜਾਂਦਾ ਕਿ ਯਾਰ ਇਹ ਇਨਸਾਨ ਦੀ ਇਨਸਾਨ ਨਾਲ ਏਡੀ ਨਫ਼ਰਤ ਕਿਉਂ?
ਆਪਾਂ ਡਾਕਟਰ ਸਾਹਿਬ ਉੱਤੇ ਵੱਖਰਾ ਪ੍ਰੋਗਰਾਮ ਕਰਾਂਗੇ, ਕਰਦੇ ਹਾਂ ਗੱਲ ਉੱਤੇ ਵੀ।
ਹੂੰ
ਪਰ ਜਿਹੜੀ ਇਹ ਹਿਊਮਨ ਬਾਡੀ ਦੀ ਤੁਸੀਂ ਕਿਹਾ ਕਿ ਇੱਕ ਭੂਤ ਆਉਂਦਾ ਸੀ, ਉਹ ਬੰਦੇ ਨੂੰ ਚੁੱਕ ਕੇ ਲੈ ਜਾਂਦਾ ਸੀ, ਉਹ ਖਾ ਜਾਂਦਾ ਸੀ, ਕਿਹਾ ਅੱਜ ਦੇ ਯੁੱਗ 'ਚ ਵੀ ਆ। ਹਿੰਦੂ ਧਰਮ ਦੇ ਵਿੱਚ ਤੇ ਇੱਕ ਬ੍ਰਾਹਮਣਾਂ ਦੀ ਵਿਸ਼ੇਸ਼ ਕਲਾਸ ਹੈ, ਸ਼ਾਇਦ ਉਹਨਾਂ ਨੂੰ ਉਗਰਾਹੀ ਕਹਿੰਦੇ ਆ, OGHORI। ਜਦੋਂ ਉੱਥੇ ਬਨਾਰਸ ਵਗੈਰਾ ਦੇ ਵਿੱਚ ਡੈੱਡ ਬੋਡੀ ਦਾ ਸੰਸਕਾਰ ਕਰਕੇ ਉਹਨੂੰ ਪਵਿੱਤਰ ਜਗ੍ਹਾ ਮੰਨਿਆ ਜਾਂਦਾ ਤੇ ਉਹ ਅਧੂਰੀ ਪੂਰੀ ਸੰਸਕਾਰ ਨਹੀਂ ਕੀਤੀ ਹੁੰਦੀ, ਜਿੱਦਾਂ ਆਪਾਂ ਮੀਟ ਅੱਧਾ ਕੁ ਰੋਸਟ ਕਰ ਦਿੰਦੇ ਆ ਨਾ, ਉਹ ਤੋਂ ਬਾਅਦ ਚੁੱਕ ਕੇ ਗੰਗਾ ਸੁੱਟ ਦਿੰਦੇ ਆ।
ਬਿਲਕੁਲ ਬਿਲਕੁਲ
ਤੇ ਇਹ ਲੋਕ ਜਿਹੜੇ ਆ ਉਹ ਸਾਰੀਆਂ ਬਾਡੀ ਕੱਢ ਕੇ ਤੇ ਉਹਨੂੰ ਖਾ ਜਾਂਦੇ ਆ, ਅੱਜ ਵੀ ਹੈ ਨੇ।
ਖਾ ਜਾਂਦੇ, ਅੱਜ ਵੀ ਉਹ ਹੈਗੀ ਹੈ।
ਹਾਂਜੀ।
ਹਾਂਜੀ, ਤਾਂ ਉਹ ਇਹ ਕਹਿੰਦੇ ਕਿ ਜੇ ਤੁਸੀਂ ਬਾਡੀ ਖਾਂਦੇ ਹੋ ਕਿਸੇ ਇਨਸਾਨ ਦੀ, ਉਹਨਾਂ ਦਾ ਇਹ ਅਕੀਦਾ, ਤੇ ਤੁਹਾਡੇ ਜਿਹੜੀਆਂ ਯੋਨੀਆਂ ਉਹ ਕੱਟੀਆਂ ਜਾਂ ਜੋਨੀਆਂ ਕੱਟੀਆਂ ਜਾਂਦੀਆਂ।
ਅੱਛਾ। ਹੂੰ।
ਹਾਂਜੀ, ਤੇ ਉਹ ਰਸਮਾਂ ਇਦਾਂ ਦੀਆਂ ਹੌਰੀਬਲ ਆ ਕਿ ਅੱਜ ਵੀ ਤੁਹਾਨੂੰ ਪਤਾ ਹੈ ਕਿ ਆਪਣੀ ਕਾਲੀ ਮਾਤਾ ਦੀ ਦੇਵ, ਤੁਸੀਂ ਸ਼ਾਇਦ ਨਾ ਦੇਖਿਆ ਹੋਵੇ, ਤੁਸੀਂ ਮੇਰੇ ਤੋਂ ਇਹ 'ਚ ਕਾਫੀ ਸਾਲਾਂ, ਉਹਦਾ ਮਤਲਬ ਇਹੋ ਹੀ ਹੁੰਦਾ ਸੀ ਕਿ ਪੁੱਤਰ ਦੀ ਬਲੀ ਦਿੰਦੇ ਹੁੰਦੇ ਸੀ, ਵੱਡੇ ਪੁੱਤਰ ਦੀ, ਕਿ ਸਾਡੇ ਜਿਹੜੇ ਪਾਪਾਂ ਦਾ ਖੰਡਨ ਹੋ ਜਾਏ।
ਬਲੀ ਦਿੰਦੇ ਕਾਲੀ ਮਾਤਾ ਅੱਗੇ ਜਾਣੀ ਕਿ ਕੈਲਕਟਾ 'ਚ ਤੇ। ਹੂੰ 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 ਹੂੰ
ਤੇ ਅੱਜ ਵੀ ਬੰਗਾਲ ਦੀ ਸਭ ਤੋਂ ਵੱਡੀ ਦੇਵੀ ਆ, 84 ਲੱਖ ਜਿਹੜੇ ਦੇਵਤੇ ਦੇਵੀਆਂ ਉਹਨਾਂ ਦੇ ਚੋਂ ਇੱਕ ਆ, ਤੇ ਉਹ ਵੱਡੀਆਂ ਕਾਲੀ ਮਾਂ ਜਿਹੜੀ ਉਹਨਾਂ ਦੇ ਵਿੱਚ ਆਉਂਦੇ ਆ।
ਕਾਲੀ ਮਾਂ।
ਹਾਂਜੀ।
ਅੱਛਾ, ਪਰ ਡਾਕਟਰ ਸਾਹਿਬ, ਮੌਜੂਦਾ ਜਿਹੜੀ ਸਾਇੰਟੀਫਿਕ ਏਜ ਆ ਤੇ ਜਿਹੜੇ ਸਮਾਜਾਂ 'ਚ ਅਸੀਂ ਰਹਿ ਰਹੇ ਆ, ਐਡਵਾਂਸ ਸੁਸਾਇਟੀ ਜਿਹਨੂੰ ਕਹਿੰਦੇ ਆ, ਸਿਵਲਾਈਜੇਸ਼ਨ ਜਿਹੜੀਆਂ ਇਹਨਾਂ ਦੀਆਂ, ਇਹਨਾਂ ਨੂੰ ਬਹੁਤ ਐਡਵਾਂਸ ਮੰਨਦੇ ਆ, ਇੱਥੇ ਜਿਹੜੀ ਇਹ ਚੀਜ਼ ਦੀ ਐਗਜ਼ਿਸਟੈਂਸ ਆ, ਜਿਹੜੇ ਇਸ ਤਰ੍ਹਾਂ ਦੀਆਂ ਗੱਲਾਂ ਦੀ, ਉਹ ਥੋੜੀ ਜਿਹੀ ਅਟਪਟੀ ਲੱਗਦੀ ਆ ਕਿਤੇ ਨਾ ਕਿਤੇ।
ਹੂੰ
ਪਰ ਇਹ ਰਵਾਇਤ ਇਹ ਵੀ ਲਗਾਤਾਰ ਮਨਾਉਂਦੇ ਆ, ਭਾਵੇਂ ਕੁਝ ਦਿਨਾਂ ਲਈ ਮਨਾਉਂਦੇ, ਇਹਨੂੰ ਸੈਲੀਬ੍ਰੇਟ ਕਰਦੇ ਆ। ਹੁਣ ਆਪਾਂ ਜਦੋਂ ਅੱਜ ਬਾਹਰ ਨਿਕਲਦੇ ਆ ਤੇ ਘਰਾਂ ਦੇ ਬਾਹਰ ਆਪਣੇ ਡਰਾਈਵੇ ਦੇ ਨਾਲ ਜਿਹੜੀ ਜਗ੍ਹਾ, ਉੱਥੇ ਉਹਨਾਂ ਨੇ ਕਬਰਸਤਾਨ ਵਰਗੀ ਜਗ੍ਹਾ ਬਣਾਈ ਹੋਈ ਆ, ਜਾਂ ਉੱਥੇ ਉਹ ਪਿੰਜਰ ਖੜੇ ਕੀਤੇ ਆ ਜਾਂ ਚੇਅਰ ਉੱਤੇ ਬਿਠਾਏ।
ਹੂੰ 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 ਬਿਲਕੁਲ ਉਸੇ ਤਰ੍ਹਾਂ।
ਇਹਦਾ ਮਕਸਦ ਕੀ ਆ ਔਰ ਇਹ ਕੀ ਇਹਦੇ ਨਾਲ ਮੈਸੇਜ ਕੀ ਦੇਣਾ ਚਾਹੁੰਦੇ ਆ?
ਮੈਂ ਤਾਂ ਜੇ
ਮੈਂ ਸਮਝਦਾ ਇਹਦੇ ਨਾਲ ਜਿਹੜੀ ਆਉਣ ਬੱਚੇ ਜਨਰੇਸ਼ਨ ਆ, ਉਹਨਾਂ ਨੂੰ ਥੋੜ੍ਹਾ ਜਿਹਾ ਅਸੀਂ ਕਿਸੇ ਚੱਕਰਾਂ 'ਚ ਨਹੀਂ ਪਾ ਲੈਂਦੇ, ਵਹਿਮਾਂ ਭਰਮਾਂ ਵਾਲਿਆਂ 'ਚ?
ਮੇਰੇ ਟੂ ਮੀ ਜਿੰਨੇ ਵੀ ਤਿਉਹਾਰ ਹੈ, ਫਾਰ ਐਗਜ਼ਾਮਪਲ ਜਿੱਦਾਂ ਤੁਸੀਂ ਦੱਸਿਆ Christmas is one of the biggest in the West, ਔਰ ਈਸਟਰ ਹੈ ਜਾਂ ਹੋਰ ਥੈਂਕਸਗਿਵਿੰਗ ਔਰ ਮਦਰਸ ਡੇ ਦਾ, ਇਹ ਉਹ ਬਹੁਤ ਸਾਰੀ ਅੱਜ ਦੀ ਸਿਚੁਏਸ਼ਨ ਦੇ ਵਿੱਚ ਜਿਹੜੀ ਉਹਦੀ ਐਕਚੁਅਲਿਟੀ ਉਹ ਤਾਂ ਅਸੀਂ ਗਏ ਭੁੱਲ।
ਜੀ। ਹੂੰ ਹੂੰ
ਉਸ ਦਿਨ ਸਾਡਾ ਫਨ ਹੁੰਦਾ, It's a fun even celebrating Christianity.
ਹਾਂ
ਪਿਛਲੇ ਸੰਡੇ ਮੈਂ ਇੱਕ ਚਰਚ ਚ ਬੋਲਣ ਗਿਆ।
ਡਾਕਟਰ ਸਾਹਿਬ, ਫਨ ਤੋਂ ਇਲਾਵਾ ਵੱਡੀ ਮਾਰਕੀਟ, ਬਿਗ ਬਾਜ਼ਾਰ ਬਣ ਗਿਆ ਇਸ ਚੀਜ਼ ਦਾ।
ਐਗਜ਼ੈਕਟ, ਉਸੇ ਲਈ ਨਾ
ਕਾਰਪੋਰੇਟ ਨੇ ਇਹਨਾਂ ਚੀਜ਼ਾਂ ਨੂੰ ਕਨਵਰਟ ਕਰਤਾ ਮਾਰਕੀਟ 'ਚ।
ਮਾਰਕੀਟ ਦੇ ਵਿੱਚ।
ਇਹਦੇ ਨਾਲ ਹੁਣ ਇੰਨਾ ਕੁਝ ਵਿਕਦਾ, ਇੰਨਾ ਕੁਝ ਹੁੰਦਾ। ਜਿੱਦਾਂ ਦੀਵਾਲੀ ਬਣ ਗਿਆ ਹਿੰਦੁਸਤਾਨ ਦਾ ਇੱਕ ਬਾਜ਼ਾਰੀ ਤਿਉਹਾਰ ਬਣ ਗਿਆ ਵੱਡਾ, ਹੌਲੀ ਹੌਲੀ ਸਾਰੇ ਹੀ ਬਣਦੇ ਜਾਂਦੇ ਆ।
ਯੈਸ, ਉਹ ਜਿਹੜਾ ਇੰਡਸਟਰੀ ਦਾ ਹਿਸਾਬ ਹੈ ਨਾ, ਉਹ ਉਹਨੂੰ ਐਕਸਪਲੋਇਟ ਕਰਦਾ ਤੇ ਸਾਡੇ ਲਈ ਇੱਕ ਫਨ ਹੁੰਦਾ।
ਹਾਂਜੀ। ਹਾਂ।
ਹੁਣ ਮੈਂ ਹੈਰਾਨ ਹੈ ਇੱਦਾਂ ਦੀਆਂ ਕਈ ਚੀਜ਼ਾਂ ਦੇ ਉੱਤੇ, ਆ ਕਾਰਡ ਦਾ ਘੱਲਣਾ, ਕ੍ਰਿਸਮਸ ਕਾਰਡ ਦਾ ਘੱਲਣਾ, ਨਾ ਸਮਝੋ ਘੱਲੋ ਤਾਂ ਲੋਕ ਬੁਰਾ ਮਨਾਉਂਦੇ ਆ।
ਹਾਂਜੀ।
ਅੱਛਾ, ਹਾਲਾਂਕਿ ਉਹਦੀ ਐਸੈਂਸ ਕੀ ਹੈ? ਐਸੈਂਸ ਇਹ ਆ, ਅਜੇ ਪਿਛਲੇ ਸੰਡੇ ਮੈਂ ਇੱਕ ਚਰਚ ਵਿੱਚ ਬੋਲ ਰਿਹਾ ਸੀ ਤੇ ਉਹਨੇ ਅਨਾਉਂਸ ਕੀਤੇ ਦਾ, ਉੱਥੇ ਦਾ ਪਾਦਰੀ ਪਾਕਿਸਤਾਨ ਦਾ ਪਾਦਰੀ ਸੀ, ਕਹਿੰਦਾ ਜੀ ਐਤਕੀ ਅਸੀਂ ਕਿਸੇ ਬੈਂਕਟ ਹਾਲ ਦੇ ਵਿੱਚ ਕਰਨਾ।
ਅੱਛਾ।
ਤਾਂ ਮੈਂ ਸੁਣਦਾ ਰਿਹਾ, ਬਾਅਦ ਚ ਕਹਿੰਦਾ ਕੋਈ ਕੁਐਸਚਨ ਹੈ? ਮੈਂ ਤਾਂ ਕੀ, ਮੈਂ ਤਾਂ ਵਾਜ਼ ਅ ਸਪੀਕਰ, ਪਰ ਲੋਕਾਂ ਨੇ ਪੁੱਛਿਆ ਪੁੱਛਿਆ। ਕਹਿੰਦਾ ਐਤਕੀ ਪਹਿਲੋਂ ਅਸੀਂ ਚਰਚ 'ਚ ਹੀ ਕਰਦੇ ਹੁੰਦੇ ਸੀ, ਐਤਕੀ ਅਸੀਂ ਬੈਂਕਟ ਹਾਲ 'ਚ ਕਰਨਾ। ਤਾਂ ਮੈਂ ਉਹਨੂੰ ਇਹ ਪੁੱਛਦਾ ਸੀ, ਮੈਂ ਕਹਿੰਦਾ ਐਸੈਂਸ ਕੀ ਉਹਦੀ?
ਹੂੰ
ਐਸੈਂਸ ਜੇ ਤੁਸੀਂ ਅਬਾਊਟ ਕ੍ਰਿਸਚੀਅਨਿਟੀ ਦੱਸਣਾ ਤੇ ਤੁਸੀਂ ਆਪਣੇ ਦੋਸਤਾਂ ਨੂੰ ਬੁਲਾਓ ਜਿਹੜੇ ਨਾਨ ਕ੍ਰਿਸਚੀਅਨਸ ਆ, ਉੱਥੇ ਬੈਂਕੁਏਟ ਹਾਲ 'ਚ ਕਰੋ ਜਾਂ ਚਰਚ ਵਿੱਚ ਕਰੋ, and you call me, I will preach there.
ਹੂੰ
ਪਰ ਜੇ ਤੁਸੀਂ ਆਪਣੇ ਆਪ 'ਚ ਸਿਰਫ ਰੋਟੀ ਖਾਣ ਲਈ ਇਹ ਬਣਾਉਣਾ, ਤਾਂ ਰੋਟੀ ਆਪਣੇ ਘਰਾਂ 'ਚ ਵੀ ਬਹਿ ਕੇ ਖਾ ਲੈਂਦੇ, ਠੀਕ ਹੈ ਨਾ?
ਹੂੰ ਹੂੰ
ਤੋ ਮੇਰਾ ਮਤਲਬ ਇਹ, ਜਾਂ ਤੁਸੀਂ ਇੱਦਾਂ ਕਰੋ ਕਿ ਬਹੁਤ ਸਾਰੇ ਚਰਚਿਸ ਇਸ ਤਰ੍ਹਾਂ ਕਰਦੇ ਕਿ ਜਿੱਦਾਂ ਅਫਰੀਕਨ ਕੰਟਰੀਜ਼ ਜਾਂ ਹੋਰ ਫਾਰ ਈਸਟ ਦੇ ਵਿੱਚ ਜਾਂ ਉਹ ਉਸ ਦਿਨ ਦੇ ਪੈਸੇ ਬਚਾ ਕੇ, ਮੈਂ ਤੁਹਾਨੂੰ ਕਿ ਰੈਫਰੈਂਸ ਦਿੰਦਾ ਚੈਰਿਟੀ, ਕਿ ਤੁਹਾਨੂੰ ਪਤਾ ਇੱਕ ਵਾਰੀ ਉਹ ਜਦੋਂ ਐਰੀਟਰੀਆ ਤੇ ਸੋਮਾਲੀਆ ਚ ਕਹਿਤ ਪੈ ਗਿਆ ਸੀ, ਤੇ I was doing internship at that time, MSc ਕਰਕੇ, ਤੇ ਇੱਕ ਚਰਚ ਦੇ ਨਾਲ I was learning their different type of doing and all those things, ਸ਼ਾਦੀਆਂ ਵਿਆਹ ਕਿਵੇਂ ਕਰਨੇ ਆ।
ਚੈਰਿਟੀ ਵਾਸਤੇ ਵਰਤ। ਹੂੰ ਹੂੰ
ਤੇ ਮੈਂ ਉਹਨਾਂ ਨੂੰ ਕਿਹਾ ਐਤਕੀ ਦਾ, ਮੈਂ ਕਿਹਾ, ਉਹ ਮੇਰੇ ਅੰਡਰ ਸੀ ਕਿ ਮੈਂ ਕ੍ਰਿਸਮਸ ਦਾ ਪ੍ਰੋਗਰਾਮ ਜਿਹੜਾ ਖਾਣੇ ਦਾਣੇ ਦਾ, ਤੇ ਵੱਡਾ ਚਰਚ ਸੀ 700-800 ਲੋਕਾਂ ਦਾ।
ਹੂੰ
ਤੇ ਜਿੱਦਣ ਖਾਣੇ ਦਾ ਪ੍ਰੋਗਰਾਮ ਸੀ, ਉਹ ਇੱਕ ਦਿਨ ਮੈਂ ਕਿਹਾ, ਆਖਿਰ ਤੁਸੀਂ ਕਮੇਟੀ ਨਹੀਂ ਬਣਾਈ, ਕਿੱਦਾਂ ਸਾਰਾ ਆਰਗੇਨਾਈਜ਼ ਕਰ ਲਿਆ? ਮੈਂ ਕਿਹਾ ਕਰੂੰਗਾ। ਮੈਂ ਕੀ ਕੀਤਾ ਕਿ ਜਿੱਦਣ ਸਿਰਫ ਇਹ ਸੀ ਕਿ we had a good cake, big cake ਇੱਕ ਬਣਾਈ ਰਿਜਿਡੀ, ਚਾਹ ਪਾਣੀ ਦਾ ਇੰਤਜ਼ਾਮ ਸੀ। ਜਿੰਨੇ ਪੈਸੇ ਤੁਹਾਡੇ ਖਰਚ ਹੋਣੇ ਆ, ਅਸੀਂ ਸੋਮਾਲੀਆ ਨੂੰ ਘੱਲਤੇ, ਇਸ ਲਈ ਤਾਂ ਕਿ that is the thing ਕਿ ਅਸੀਂ ਤਾਂ ਬੇਸ਼ੁਮਾਰ ਖਾ ਹੀ ਲੈਣਾ, ਪਰ ਉਹਨਾਂ ਦੇ ਕੋਲ ਜਿਹਨਾਂ ਨੂੰ ਉੱਥੇ ਉਹ ਵਿਚਾਰੇ ਖਾ ਵੀ ਨਹੀਂ ਕੁਝ ਸਕਦੇ, ਉਹਨਾਂ ਕੋਲ ਜਾਣਾ ਜਿਹੜਾ ਉਹ ਬਹੁਤ ਜ਼ਰੂਰੀ ਸੀ, and everyone appreciated it.
ਨਹੀਂ, ਚਲੋ ਉਹ ਤਾਂ ਠੀਕ ਹੈ ਡਾਕਟਰ ਸਾਹਿਬ, ਪਰ ਥੋੜਾ ਜਿਹਾ ਮੈਨੂੰ ਹੈਲੋਵੀਨ ਦਾ ਹੁਣ ਦੱਸੋ ਵੀ ਇਹ ਜਿਹੜਾ ਰੱਖਦੇ ਆਪਾਂ ਪੰਪਕਿਨ ਵੱਡਾ ਸਾਰਾ, ਤੁਸੀਂ ਤੇ ਕਹਿ ਦਿੱਤਾ ਵੀ ਜਿੱਦਾਂ ਉਹ ਪੰਡਤਾਂ ਨੇ ਪੁਰਾਣੇ ਵਹਿਮ ਪਾਏ, ਮੁੜ ਕੇ ਉਹ ਪੁਜਾਰੀ ਚੁੱਕ ਕੇ ਲੈ ਜਾਂਦੇ ਆ ਚੀਜ਼ਾਂ, ਜਿੱਦਾਂ ਕਹਿੰਦੇ ਜੀ ਤੁਹਾਡਾ ਬਜ਼ੁਰਗ ਮਰ ਗਿਆ ਤਾਂ ਹੁਣ ਉਹਦੇ ਲਈ ਬਿਸਤਰਾ ਵੀ ਦੇ ਦਿਓ, ਆਪਣੇ ਭਾਂਡੇ ਵੀ ਦੇ ਦਿਓ, ਸਾਰਾ ਕੁਝ ਦੇਣਾ, ਬਥੇਰਾ ਕੁਝ ਕਰਕੇ ਉਹ ਜੋ ਕੁਝ ਮਿਲਦਾ ਤੇ ਉਹ ਪੰਡਤ ਜੀ ਆਪਣੇ ਕੋਲ ਲੈ ਜਾਂਦੇ ਸੀਗੇ।
ਵੱਡਾ ਕਰੋ, ਵੱਡਾ ਕਰਦੇ, ਵੱਡਾ ਵੀ ਕਰ ਦਿੰਦੇ। Sure.
ਹੁਣ ਗੁਰਦੁਆਰੇ ਦੇ ਭਾਈ ਵੀ ਇਹੋ ਕੁਝ ਕਰਦੇ ਆ।
Yeah.
ਤੇ ਕ੍ਰਿਸਚੀਅਨਿਟੀ 'ਚ ਤੁਸੀਂ ਇਹ ਕਹਿ ਰਹੇ ਹੋ ਕਿ ਜਿਹੜਾ ਚਰਚ ਦਾ ਪਾਦਰੀ ਹੁੰਦਾ ਸੀ, ਉਹ ਜਿਹੜੀਆਂ ਚੀਜ਼ਾਂ ਇਹ ਲੋਕ ਰੱਖਦੇ ਸੀ ਚੀਜ਼ਾਂ ਬਾਅਦ ਚ ਉਹ ਉਦੋਂ ਮਿਲ ਜਾਂਦੀਆਂ ਸੀ ਉਹਨਾਂ ਨੂੰ।
No, he never believed, he never did it.
ਤੁਸੀਂ ਕਹਿ ਰਹੇ ਹੋ ਨਾ ਕੁਛ ਉਹ ਵੀ ਉੱਥੇ ਰੱਖਦੇ ਸੀ ਤੇ ਬਾਅਦ ਚ ਉਹ ਲੈ ਜਾਂਦੇ
ਨਹੀਂ, ਉਹ ਲੋਕ ਚੁੱਕ ਜਾਂਦੇ ਸੀ ਨਾ, ਲੋਕ ਚੁੱਕ ਜਾਂਦੇ ਸੀ ਜਿਹਨਾਂ ਨੂੰ ਲੋੜ ਆ ਜਾਂ ਕਿਸੇ ਜ਼ਰੂਰਤ ਵਾਲੇ ਲੈ ਜਾਂਦੇ ਸੀ।
ਜ਼ਰੂਰਤ ਵਾਲੇ।
ਆ ਜਿੱਦਾਂ ਬੱਚੇ ਆ ਕੈਂਡੀਆਂ ਮੰਗਦੇ ਫਿਰਦੇ ਹੁੰਦੇ ਆ ਇਦਾਂ, ਪਰ ਉਹ ਪਾਦਰੀ ਨਹੀਂ ਕਰਦੇ ਸੀ ਉਹਨੂੰ।
ਹੂੰ ਤੁਸੀਂ ਮੈਨੂੰ ਇੱਕ ਵਾਰੀ ਦੱਸਿਆ, ਸ਼ਾਇਦ ਤੁਸੀਂ ਦੱਸਿਆ ਸੀਗਾ ਕਿ ਜਿਹੜਾ ਪੰਪਕਿਨ ਰੱਖਣ ਦੀ ਰਵਾਇਤ ਇਹ ਆ ਕਿ ਜਿੱਦਾਂ ਤੁਸੀਂ ਦੱਸਿਆ ਕੋਈ ਜਿਹੜੀ ਭੂਤ ਜਾਂ ਭੂਤਨੀ ਨੇ ਆਉਣਾ ਆ, ਜਿਹਨੇ ਤੁਹਾਡੇ ਬੱਚੇ ਨੂੰ ਆ ਕੇ ਖਾਣ ਦੀ ਕੋਸ਼ਿਸ਼ ਕਰਨੀ ਆ, ਉਹਦੇ ਲਈ ਤੁਸੀਂ ਫੂਡ ਰੱਖ ਦਿੰਦੇ ਹੋ ਕਿ ਉਹ ਬਾਹਰੋਂ ਹੀ ਖਾ ਕੇ ਚੱਲ ਜੇ, ਅੰਦਰ ਨਾ ਆਵੇ ਸਾਡੇ।
ਵਾਹ, ਇਹੋ ਮਤਲਬ ਤਾਂ ਇਹੋ ਹੀ ਸੀ ਨਾ। ਤੋ ਇਹ ਗੈਲਿਕ ਜਿਹੜੇ ਸੀ ਨਾ ਲੋਕ ਯੂਰਪ ਤੋਂ ਆਏ, ਇਹ ਗੈਲਿਕਸ ਨੂੰ ਅਸਲ ਦੇ ਵਿੱਚ ਉਹ ਜਿਪਸੀ ਲੋਕ ਆ।
ਹਾਂਜੀ। ਅੱਛਾ ਜੀ।
ਜਿਹੜੇ ਆਪਣੇ ਈਸਟ ਯੂਰਪ 'ਚ ਅਜੇ ਵੀ ਬਹੁਤ ਸਾਰੇ ਲੋਕ ਆ, ਇੱਧਰਲੀ ਜਾਰਜੀਆ ਸਟੇਟ ਦਾ, ਰੋਮਾਨੀਆ ਸਟੇਟ ਵੱਲ, ਉਹ ਸਾਰੇ ਜਿਪਸੀ ਆ, ਵੀ ਸਿਰਫ ਉਹਨਾਂ ਦਾ ਰੰਗ ਹੀ ਗੋਰਾ, ਵੈਸੇ ਉਹ ਜਿਪਸੀ ਆ ਲੋਕ।
ਹੂੰ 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 ਹੂੰ
ਤੇ ਉਹਨਾਂ ਦੀਆਂ ਰਸਮਾਂ ਉਹੀ ਆ ਗੈਲਿਕ ਦੀਆਂ। ਇਹ ਤੁਸੀਂ ਹੈਰਾਨ ਹੋ ਗਏ, ਉਹਨਾਂ ਦੇ ਹੋਰ ਵੀ ਇਦਾਂ ਦੇ ਬੜੇ ਤਿਉਹਾਰ ਹੈਗੇ ਆ ਜਿਹਦੇ ਵਿੱਚ ਜਿੱਦਾਂ ਆਪਣੇ ਦੀਵਾਲੀ ਦਾ ਹੁੰਦਾ ਨਾ, ਆਪਣੇ ਨਾ ਉਹ ਰੰਗ ਡੋਲਣ ਵਾਲਾ ਕੀ ਹੁੰਦਾ, ਹੋਲੀ ਦਾ, ਉਹ ਵੀ ਰੰਗ ਦੇ ਲਾਉਂਦੇ ਆ, ਮੱਥੇ 'ਚ ਤਿਲਕ ਲਾਉਂਦੇ ਆ, ਕਿਉਂਕਿ ਬਲੀਵ ਕੀਤਾ ਜਾਂਦਾ ਕਿ ਉਹ ਜਿਹੜੇ ਮਰਾਸੀ ਆ ਨਾ, ਜਿਪਸੀ ਲੋਕ, ਉਹ ਇੰਡੀਆ ਤੋਂ ਆਏ।
ਹੋਲੀ। ਹਾਂਜੀ, ਮੈਂ ਦੇਖਿਆ ਜੀ ਯੂਰਪ ਚ, ਮੈਂ ਉੱਥੇ ਬਹੁਤ ਸਾਰੇ, ਮੈਂ ਸਪੇਨ ਚ ਵੇਖੇ ਆ, ਸਪੇਨ ਚ ਬਹੁਤ ਸਾਰੇ ਉਹਨਾਂ ਦੇ ਫੀਚਰਸ ਵਗੈਰਾ ਸਾਰੇ ਜਿਹੜੇ ਉਹ ਇੰਡੀਅਨ ਉਹਨਾਂ ਨਾਲ ਮਿਲਦੇ ਆ।
ਤੇ ਬਹੁਤ ਸਾਰੀਆਂ ਉਹਨਾਂ ਦੀਆਂ ਰਸਮਾਂ ਜਿਹੜੀਆਂ, ਹਾਂ ਐਗਜ਼ੈਕਟਲੀ, ਤੇ ਉਹਨਾਂ ਦੀਆਂ ਰਸਮਾਂ ਵੀ ਬਹੁਤ ਸਾਰੀਆਂ ਉਹਨਾਂ ਦੇ ਨਾਲ ਮੇਲ ਖਾਂਦੀਆਂ। ਪਰ ਮੇਰਾ ਮਤਲਬ ਇਹ ਆ ਕਿ ਅੱਜ ਕੱਲ੍ਹ, ਅੱਜ ਦੇ ਮੌਸਮ 'ਚ ਜਦੋਂ ਕਿ ਅਸੀਂ ਇੰਨੀ ਨਫ਼ਰਤ ਪੈਦਾ ਕੀਤੀ ਹੋਈ ਆ, ਹੁਣ ਤੁਸੀਂ ਹੈਰਾਨ ਹੋਵੇ, ਸਭ ਤੋਂ ਵੱਡਾ ਜਿਹੜਾ ਸਾਨੂੰ ਖਤਰਾ ਇੱਥੇ ਰਹਿੰਦੇ ਆ, ਉਹ ਇਹ ਆ ਕਿ ਜਿਹੜਾ ਰੇਸ ਰਿਲੇਸ਼ਨ ਜਾਂ ਮਲਟੀਕਲਚਰਿਜ਼ਮ ਦਾ ਕਨਸੈਪਟ ਅਸੀਂ ਬਣਾ ਰਹੇ ਸੀ, ਇਸ ਜੰਗ ਨੇ ਉਹਨੂੰ ਵੀ ਤੋੜਤਾ।
ਹਾਂ।
ਇੱਥੇ ਕਈ ਵਾਰੀ ਉਹ ਥ੍ਰੈਟ ਆ ਗਏ ਬੱਚਿਆਂ ਨੂੰ, ਜਿਹੜੇ ਯਹੂਦੀਆਂ ਦੇ ਜਾਂ ਇਸਮਾਈਲੀਆਂ ਦੇ ਜਾਂ ਜਿਹੜੇ ਇਸਲਾਮ ਦੇ ਲੋਕ ਆ, ਉਹ ਬੱਚੇ ਲੋਕਾਂ ਨੇ ਇੱਕ ਸਕੂਲ ਘੱਲਣੇ ਬੰਦ ਕਰਤੇ, ਸਮਝੇ?
ਹੂੰ
ਇਵਨ ਇੰਗਲੈਂਡ ਦੇ ਵਿੱਚ ਵੀ ਤਾਂ ਅਮਰੀਕਾ ਦੇ ਵਿੱਚ ਵੀ। ਤਾਂ ਮੇਰਾ ਮਤਲਬ ਇਹ ਆ ਕਿ ਇਹ ਜਿਹੜੀਆਂ ਰਸਮਾਂ ਹੁਣ ਜੇ ਉਹ ਤਿਉਹਾਰ 'ਚ ਤੁਸੀਂ ਤੁਰੇ ਫਿਰਦੇ ਹੋ ਬਾਹਰ ਤੇ ਕੋਈ ਬੰਦਾ ਸਿਰ ਫਿਰਾ ਨਿਆਣੇ ਮਾਰ ਜਵੇ, ਫੇਰ ਕੀ ਬਣਨਾ?
ਹੂੰ ਇਹ ਸੁਸਾਇਟੀ 'ਚ ਇਹ ਬੜੀ ਵੱਡੀ ਇੱਕ ਚੀਜ਼ ਹੈ ਕਿ ਇੱਕ ਵਿਅਕਤੀ ਆਉਂਦਾ, ਉਹ ਗਨ ਲੈਂਦਾ, ਉਹ ਘਾਣ ਕਰ ਦਿੰਦਾ ਮਨੁੱਖਤਾ ਦਾ, ਬਾਅਦ ਚ ਕਹਿ ਦਿੰਦੇ ਆ ਜੀ ਇਹ ਬੰਦਾ ਮੈਂਟਲੀ ਡਿਸਟਰਬ ਸੀਗਾ, ਕੋਈ ਨਾ ਕੋਈ ਪ੍ਰੋਬਲਮ ਸੀ।
ਠੀਕ ਹੈ? ਸੋ ਪਲੀਜ਼,
ਅਮਰੀਕਾ 'ਚ ਆਮ ਹੁੰਦਾ, ਕਦੀ ਕਦੀ ਸਾਡੇ ਕੈਨੇਡਾ 'ਚ ਵੀ ਹੁੰਦਾ। ਇੱਕ ਵਾਰਨਿੰਗ ਅੱਜ ਮੈਂ ਸਵੇਰੇ ਹੋਈ ਪਈ ਦੇਖ ਰਿਹਾ ਸੀਗਾ ਕਿ ਇੱਕ ਵਿਅਕਤੀ ਆ, ਉਹ ਥੋੜਾ ਫੱਟੜ ਵੀ ਆ, ਉਹਦੇ ਹੱਥ 'ਚ ਕੁਹਾੜੀ ਆ ਤੇ ਉਹ ਘੁੰਮ ਰਿਹਾ ਆ ਪੈਦਲ ਹੀ, ਤੇ ਉਹਦੇ ਤੇ ਨਿਗਾਹ ਰੱਖੀ ਜਾ ਰਹੀ ਹੈ, ਸਾਰੇ ਅਲਰਟ ਰਹਿਣ।
ਮੈਂ 3 ਡੇਜ਼ ਬੈਕ ਜੇ ਇਸ ਬੰਦੇ ਨੇ 14 ਬੰਦੇ ਮਾਰੇ ਆ ਅਮਰੀਕਾ ਦੇ ਵਿੱਚ, ਉਹ ਆਪ ਵੀ ਗੋਲੀ ਮਾਰ ਕੇ ਮਰ ਗਿਆ। ਅੱਛਾ, ਜਿਹੜੀ ਗੱਲ ਹੈ ਨਾ ਮੈਂਟਲੀ ਡਿਸਟਰਬਡ, ਮੈਂ ਇੱਕ ਕੇਸ ਦੇ ਵਿੱਚ ਇਨਵੋਲਵ ਸੀ, ਬਹੁਤ ਦੇਰ ਦੀ ਗੱਲ ਇੰਡੀਆ 'ਚ। ਉਹ ਇੱਕ ਕੁਹਾੜਾ ਮਾਰਿਆ ਟੀਚਰ ਦੇ ਕਿਸੇ ਨੇ, ਤੇ ਉਹ ਵੀ ਟੀਚਰ ਹੀ ਸੀ, ਲੜ ਪਏ, ਤੇ ਉਹ ਇਹ ਵੀ ਇਹੋ ਹੀ ਲਾਉਣ ਉਹ ਕਿ ਉਹ ਮੈਂਟਲੀ ਡਿਸਟਰਬਡ ਸੀ। ਤਾਂ ਮੈਂ ਕਿਹਾ ਭਾਈ ਭਾਵੇਂ ਨਾ ਵੀ ਹੋਵੇ, ਜਿਹੜਾ ਬੰਦਾ ਦੂਜੇ ਨੂੰ ਕਤਲ ਕਰਦਾ ਜਾਂ ਮਾਰਦਾ, ਉਹ ਮੈਂਟਲੀ ਤਾਂ ਡਿਸਟਰਬ ਹੁੰਦਾ ਹੀ ਆ।
ਇਹੀ ਚੀਜ਼ ਸਾਡੇ ਵੱਡੇ ਵੱਡੇ ਲੀਡਰਾਂ ਤੇ ਵੀ ਲਾਗੂ ਹੋਣੀ ਚਾਹੀਦੀ ਆ ਕਿ ਇਹ ਬੰਦੇ ਮੈਂਟਲੀ ਡਿਸਟਰਬ ਨੇ ਜਿਹੜੇ ਮਨੁੱਖਤਾ ਦਾ ਇੰਨਾ ਘਾਣ ਕਰਵਾ ਦਿੰਦੇ ਨੇ।
ਹਾਂ ਹਾਂ, ਬਿਲਕੁਲ।
ਇਹ ਜਿਹੜੀਆਂ ਵੱਡੀਆਂ ਵਾਰ ਜਿਹੜੀਆਂ ਲੱਗਦੀਆਂ, ਜਿਸ ਤਰ੍ਹਾਂ ਅਸੀਂ ਵੇਖ ਰਹੇ ਹਾਂ ਆਲੇ ਦੁਆਲੇ, ਤੇ ਉਹ ਕਿਤੇ ਨਾ ਕਿਸੇ ਕਾਰਨ ਇਹ ਲੀਡਰ ਲੋਕ ਵੀ ਭਾਵੇਂ ਇਹਨਾਂ ਦੀ ਆਪਣੀ ਹਉਮੈ ਹੋਵੇ ਚਾਹੇ ਆਪਣੀ ਸੱਤਾ ਤੇ ਕਾਬਜ਼ ਰਹਿਣਾ ਹੋਵੇ, ਪਰ ਇਹ ਕਰਾ ਦਿੰਦੇ ਨੇ, ਪਰ ਖਮਿਆਜਾ ਦਾ ਜਨਤਾ ਨੂੰ ਭੁਗਤਣਾ ਪੈਂਦਾ।
ਮੈਂ ਸੋਚਦਾ
ਅੱਜ ਅਸੀਂ ਬੱਚਿਆਂ ਦਾ ਤਿਉਹਾਰ ਆ ਤੇ ਬਾਰ-ਬਾਰ ਸਾਡੇ ਇੱਥੇ ਰੇਡੀਓ ਤੇ ਅੱਜ ਅਨਾਉਂਸਮੈਂਟ ਕੀਤੀ ਜਾ ਰਹੀ ਆ ਕਿ ਬੱਚਿਆਂ ਨੂੰ ਇਕੱਲੇ ਨਾ ਛੱਡਿਓ। ਵੈਸੇ ਅੱਗੇ ਵੀ ਕਹਿੰਦੇ ਆ ਕਿ ਟ੍ਰੈਫਿਕ ਕਰਕੇ ਇਕੱਲੇ ਨਾ ਛੱਡਿਓ, ਹੁਣ ਅਸੀਂ ਕਹਿੰਦੇ ਇਸ ਕਰਕੇ ਨਾ ਛੱਡਿਓ ਕਿ ਕੋਈ ਸਿਰ ਫਿਰਿਆ ਨੁਕਸਾਨ ਨਾ ਕਰ ਜੇ।
ਐਂਡ ਉਹ ਜਿਹੜੀਆਂ ਹਾਂ, ਦੂਜੀਆਂ ਜਿਹੜੀਆਂ ਕੈਂਡੀਜ਼ ਆ ਉਹ ਓਪਨ ਨਹੀਂ ਹੋਣੀਆਂ ਚਾਹੀਦੀਆਂ। ਇਹ ਬਾਈ ਲਾਅ ਬਣਾਇਆ ਹੋਇਆ ਕਿ it should be quite close, ਇਹ ਨਹੀਂ ਵੀ ਪਤਾ ਨਹੀਂ ਉਹਦੇ ਚ ਕੀ ਪਾਇਆ ਹੋਵੇ।
ਹਾਂਜੀ, ਇਹ ਡਾਕਟਰ ਸਾਹਿਬ ਬੜੇ ਕਿੱਸੇ ਸੁਣਦੇ ਹੋ, ਚੋਂ ਪਿੰਨ ਨਿਕਲੀ ਆ, ਉਹਦੇ ਚੋਂ ਇਦਾਂ ਨਿਕਲਿਆ, ਰੱਬ ਜਾਣੇ ਉਹ।
ਦੂਜਾ ਇਹ ਆ, ਹਾਂ, ਦੂਜਾ ਮੈਂ ਹੈਰਾਨ ਹਾਂ ਇਸ ਗੱਲ ਤੋਂ, ਵੈਸੇ ਮੈਂ ਕੋਟੇਸ਼ਨ ਆ ਮੇਰੀ ਬੜੀ ਅਪਲਾਈ ਕਰਦੀ ਜੇ ਤੁਸੀਂ ਸੋਚੋ। ਮੈਂ ਸੋਚਦਾ ਕਿ ਜੰਗਾਂ ਕਰਵਾਈਆਂ ਜਾਂਦੀਆਂ, ਉਹ ਪੋਲੀਟੀਕਲ ਲੋਕ ਕਰਾਉਂਦੇ ਆ। ਭੁੱਖ ਦੁਨੀਆ ਵਿੱਚ ਹੈ ਨਹੀਂ, it's created. ਅੱਜ ਵੀ ਜੇ ਮੈਨੂੰ ਮਾਫ ਕਰੋ ਕਹਿਣ ਦਾ ਕਿ ਜੇ ਸਹਾਰਾ ਡੈਜ਼ਰਟ ਆ, ਜਿਹੜੀ ਸਭ ਤੋਂ ਵੱਡੀ ਵੱਡੀ ਕਾਲਾਹਾਰੀ ਡੈਜ਼ਰਟ ਆ, ਜੇ ਅਸੀਂ ਸਮੁੰਦਰ ਦੀਆਂ ਤਹਿਾਂ ਚੋਂ ਜਾਂ ਜ਼ਮੀਨ ਦੀਆਂ ਤਹਿਾਂ ਚੋਂ 3-3 ਮੀਲ ਤੋਂ ਹੇਠੋਂ ਰੇਡੀਅਮ ਤੇ ਧਾਤਾਂ ਕੱਢ ਕੇ ਲੈ ਆਉਂਦੇ ਆ ਤੇ ਡਾਇਮੰਡ ਤੇ ਹੀਰੇ ਕੱਢ ਕੇ ਲਿਆ ਸਕਦੇ, ਕਿ ਜਿਹੜਾ ਪਾਣੀ ਇੰਨਾ ਪਿਆ, ਪਾਣੀ ਦੀ ਕਮੀ ਨਹੀਂ ਹੈ, ਇਹ ਵੀ ਕ੍ਰੀਏਟਡ ਕੀਤੀ ਗਈ। ਤੇ 73% ਆਦਮੀ ਵੀ ਤਾਂ ਜਿਹੜਾ ਦੁਨੀਆ ਤੇ ਉਹ ਪਾਣੀ ਪਾਣੀ।
ਤੇ it is created
ਨਾ ਪਾਣੀ ਦੀ ਕਮੀ ਹੈ, ਨਾ ਫੂਡ ਦੀ ਕਮੀ ਹੈ। ਜਿੰਨੀ ਸਾਡੀ ਦੁਨੀਆ ਤੇ ਇਸ ਵੇਲੇ ਆਬਾਦੀ ਆ ਲੋਕਾਂ ਦੀ, ਉਹਨਾਂ ਵਾਸਤੇ ਇਨਫ ਫੂਡ ਹੈ। ਕੁਦਰਤ ਦੇ ਵੀ ਆਪਣੇ ਇੱਕ balance, Check and balance ਹੈ।
exactly. ਮਿਸਾਲ ਦੇ ਤੌਰ ਤੇ ਜੇ ਤੁਸੀਂ ਕਹੋ ਕਿ ਜੇ ਇਹਨਾਂ ਇਹ ਕਰ ਸਕਦੇ ਆ ਤੇ ਪਾਣੀ ਨੂੰ ਵੀ ਬਾਹਰ ਕੱਢ ਕੇ, ਸਾਫ਼ ਕਰਕੇ ਸਾਰੇ ਡੈਜ਼ਰਟ ਨੂੰ ਨਖਲਸਤਾਨ ਬਣਾ ਸਕਦੇ, ਜਿੱਦਾਂ
ਇਜ਼ਰਾਈਲ ਨੇ ਕਰਕੇ ਦਿਖਾਇਆ ਜੀ, ਕਰਕੇ ਦਿਖਾਇਆ।
ਇਸਰਾਈਲ ਨੇ ਕੀਤਾ, ਕਰਕੇ ਦਿਖਾ।
ਸੋ ਆਪਾਂ ਹੈਲੋਵੀਨ ਤੇ ਇੰਨੀ ਕੁ ਗੱਲ ਕਰਨੀ ਚਾਹਾਂਗੇ, ਕਿਉਂਕਿ ਹੈਲੋਵੀਨ ਦਾ ਤਿਉਹਾਰ ਜਿੱਥੇ ਬੱਚਿਆਂ ਨੂੰ ਇੱਕ ਖੁਸ਼ੀ ਦਿੰਦਾ ਹੈ, ਉਹ ਕਾਸਟਿਊਮ ਪਾ ਕੇ ਬਾਹਰ ਨਿਕਲਦੇ ਨੇ, trick and treat, trick and treat ਵਾਲਾ ਹੁੰਦਾ, ਇੱਕ ਮਾਹੌਲ ਹੁੰਦਾ, ਤੇ ਨਾਲ ਦੀ ਨਾਲ ਅਜੋਕੇ ਮਾਹੌਲ ਦੇ ਵਿੱਚ ਥੋੜਾ ਡਰ ਇੱਕ ਬਣਿਆ ਹੋਇਆ ਉਹ ਵੀ। ਔਰ ਦੂਜੇ ਪਾਸੇ ਮੈਂ ਸਮਝਦਾ ਕਿ ਜਿਹੜੇ ਭਾਈਚਾਰੇ ਜਾਂ ਜਿਹੜੀਆਂ ਸੁਸਾਇਟੀ ਸਿਵਲਾਈਜੇਸ਼ਨ ਕਾਫੀ ਅੱਗੇ ਵੱਧ ਚੁੱਕੀਆਂ ਨੇ, ਉਹਨਾਂ ਨੂੰ ਇਹਦੇ ਬਾਰੇ, ਉਹਨਾਂ ਦੇ ਆਗੂਆਂ ਨੂੰ ਇਹਦੇ ਬਾਰੇ ਸਹੀ ਜਾਣਕਾਰੀ ਬੱਚਿਆਂ ਨੂੰ ਦੇਣੀ ਚਾਹੀਦੀ ਹੈ। ਹਾਲਾਂਕਿ ਮੈਂ ਇਹ ਵੀ ਕ੍ਰਿਸਚੀਅਨਿਟੀ 'ਚ ਵੇਖਦਾ ਕਿ ਇੱਕ ਉਹ ਬਾਬਾ ਸ਼ਾਂਤਾ ਜੀ ਆਉਂਦੇ ਹੁੰਦੇ ਆ ਤੇ ਉਹਨੂੰ ਬੱਚੇ ਚਿੱਠੀਆਂ ਹੀ ਲਿਖੀ ਜਾਂਦੇ ਆ, ਉਹ ਕਹਿੰਦੇ ਨਾਰਥ ਪੋਲ ਤੇ ਕਿਤੇ ਰਹਿੰਦੇ ਆ, ਤੇ ਜਾਅਲੀ ਜਵਾਬ ਵੀ ਆ ਜਾਂਦੇ ਆ। ਉਹ ਬੱਚਿਆਂ ਦੀ ਮਾਨਸਿਕਤਾ ਦੇ ਉੱਤੇ ਕੋਈ ਨਾ ਕੋਈ ਮਾੜਾ ਅਸਰ ਵੀ ਪੈਂਦੀ ਆ, ਚਾਹੇ ਪਰ ਬੱਚਾ ਸਾਰੀ ਉਮਰ ਉਸ ਭਰਮ ਜਾਲ ਚੋਂ ਨਿਕਲ ਨਹੀਂ ਪਾਉਂਦਾ। ਇਹ ਕੱਚੀ ਉਮਰ ਹੁੰਦੀ ਆ, ਸਿੱਖਣ ਦੀ ਉਮਰ ਹੁੰਦੀ ਆ, ਤੇ ਜਿਹੜੀਆਂ ਚੀਜ਼ਾਂ
ਕੁਛ ਚੰਗੀ ਵੀ ਗੱਲ ਲੱਗਦੀ ਮੈਨੂੰ। ਮਿਸਾਲ ਦੇ ਤੌਰ ਤੇ ਤੁਹਾਨੂੰ ਪਤਾ ਇੱਥੇ ਇੱਕ ਹੋਰ ਗੱਲ ਹੈ ਕਿ ਜਿੱਦਾਂ ਆਪਣੇ ਬੱਚੇ ਆ ਨਾ, ਤੇ ਇੱਕ ਉਹਨਾਂ ਦਾ ਗੋਡ ਫਾਦਰ ਹੁੰਦਾ।
ਹੂੰ
ਟੂ ਮੀ it looks ਕਿ ਜੇ ਕਿਸੇ ਗੱਲੋਂ ਬੱਚੇ ਨਾਰਾਜ਼ ਹੋ ਕੇ ਬਾਹਰ ਨਿਕਲ ਜਾਂਦੇ ਜਾਂ ਦੌੜਦੇ, ਕਮ ਸੇ ਕਮ they have some shoulder to cry upon.
ਹੂੰ ਧਰਮ ਦਾ ਮਕਸਦ ਇਹ ਹੈ ਡਾਕਟਰ ਸਾਹਿਬ, ਵੈਸੇ ਤਾਂ ਕੋਈ ਵੀ ਧਰਮ ਆ, ਮਕਸਦ ਇਹ ਆ ਕਿ ਜਦੋਂ ਬੰਦਾ ਨਿਰਾਸ਼ਤਾ ਦੇ ਆਲਮ 'ਚ ਹੁੰਦਾ ਤੇ ਉਹਨੂੰ ਸਹਾਰਾ ਮਿਲ ਜਾਂਦਾ।
ਹਾਂ, ਤੇ ਜੇ ਹਾਂ ਉਹ ਸਹਾਰਾ ਮਿਲ ਜਾਏ।
ਮੇਰੇ ਖਿਆਲ ਗੱਲ ਤੇ ਇੰਨੀ ਕੁ ਆ, ਬਾਕੀ ਆਪਾਂ ਜੋ ਉਹਨੂੰ ਮਰਜ਼ੀ ਬਣਾ ਲਈਏ।
That's good. ਜੀ ਜੀ
ਸੋ ਹੈਲੋਵੀਨ ਦਾ ਤਿਉਹਾਰ ਹੈ ਜੀ, ਕੇਅਰਫੁਲੀ ਬੱਚਿਆਂ ਦਾ ਧਿਆਨ ਰੱਖਣ ਦੀ ਲੋੜ ਹੈ, ਟ੍ਰੈਫਿਕ ਦਾ ਵੀ ਸੜਕ ਤੇ, ਤੇ ਦੂਜੇ ਪਾਸੇ ਜਿਹੜੀ ਗੱਲ ਅੱਜ ਕੱਲ੍ਹ ਮਾਹੌਲ ਦੀ ਆ ਉਹਦਾ ਕਰਕੇ ਵੀ, ਔਰ ਬੱਚਿਆਂ ਦਾ ਖਾਸ ਧਿਆਨ ਰੱਖਿਆ ਜਾਵੇ। ਫਨ ਤੇ ਹੈ, ਫਨ ਕਰੋ, ਪਰ ਵਹਿਮਾਂ ਭਰਮਾਂ ਤੋਂ ਦੂਰ ਰਹਿਣ ਦੀ ਜ਼ਰੂਰਤ ਹੈ ਕਿਤੇ ਨਾ ਕਿਤੇ। ਡਾਕਟਰ ਸਾਹਿਬ, ਤੁਹਾਡਾ ਬਹੁਤ ਧੰਨਵਾਦ ਜੀ, ਸ਼ੁਕਰੀਆ।
ਜੀ, thank you, ਬਹੁਤ ਬਹੁਤ ਧੰਨਵਾਦ।